ਸਾਰੇ ਪਿੰਡ ਦਾ ਧੰਨਵਾਦ ਜੀ। ਸਾਰੇ ਪਿੰਡ ਦੇ ਤੁਸੀਂ ਜਿਹੜੇ ਮੋਤਬਰ ਬੰਦੇ ਸੀ ਇੱਥੇ ਪਹੁੰਚੋ ਆਪਣੀ ਪੰਚਾਇਤ ਦੇ ਵਿੱਚ। ਤੁਹਾਨੂੰ ਪਤਾ ਹੀ ਹੈ, ਆਪਾਂ ਅਨਾਉਂਸਮੈਂਟ ਵੀ ਕਰਵਾਈ ਸੀਗੀ ਵੀ ਆਪਾਂ ਸਰਪੰਚੀ ਬਾਰੇ ਜਿਹੜੀ ਕਿ ਚੋਣ ਕਰਨੀ ਹੈ, ਬੰਦਾ ਚੁਣਨਾ ਗਾ। ਆਪਾਂ ਜਿਵੇਂ ਤੁਹਾਨੂੰ ਪਿੰਡ ਦਿਆਂ ਨੂੰ ਲੱਗਦਾ ਹੈ ਪਹਿਲਾਂ ਸਰਪੰਚ ਤੋਂ ਕੰਮ ਹੋਏ ਨਹੀਂ ਹੋਏ, ਆਪਾਂ ਉਹ ਗੱਲਾਂ ਤੇ ਨਹੀਂ ਜਾਂਦੇ। ਆਪਾਂ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਵਿਗਾੜ ਨਹੀਂ ਪਾਉਣਾ। ਜੇ ਹੋ ਸਕਦਾ ਕਿਸੇ ਵੀ ਬੰਦੇ ਤੇ ਸਹਿਮਤੀ ਹੁੰਦੀ ਹੈ ਤਾਂ ਤੁਸੀਂ ਆਪਣੇ ਆਪਣੇ ਵਿਚਾਰ ਦੇ ਸਕਦੇ ਹੋ, ਕਿਉਂਕਿ ਪਿੰਡ ਦੇ ਵਿੱਚ ਜਿੰਨੇ ਵੀ ਬੰਦੇ ਆ ਸਾਰਿਆਂ ਦਾ ਸਹਿਯੋਗ ਚਾਹੀਦਾ ਗਾ, ਫੇਰ ਹੀ ਮੈਂ ਪਿੰਡ ਦਾ ਵਿਕਾਸ ਹੋ ਚੁੱਕਾ ਸਕਦਾ ਅੱਗੇ। ਤੇ ਬਾਕੀ ਜਿਵੇਂ ਜਿਵੇਂ ਤੁਹਾਨੂੰ ਠੀਕ ਲੱਗਦਾ ਜੀ, ਤੁਸੀਂ ਆਪਣੇ ਆਪਣੇ ਵਿਚਾਰ ਦਿਓ।
ਵਿਚਾਰ ਤਾਂ ਐ ਹੈ ਵੀ ਸੰਦੀਪ ਸਿੰਘ, ਤੂੰ ਪੜ੍ਹਿਆ ਲਿਖਿਆ ਮੁੰਡਾ ਹੈ, ਤਾਂ ਕੰਮ ਤਾਂ ਪਿੰਡ ਦੇ ਫਿਰ ਵਧੀਆ ਕਰੇਗਾ। ਉਹ ਜਾਣ ਪਛਾਣ ਹੋ ਜੂ ਪੜ੍ਹੇ ਲਿਖੇ ਬੰਦੇ ਦੀ, ਗੱਲ ਕੁਝ ਹੋਰ ਹੁੰਦੀ ਹੈ। ਇੱਕ ਅਨਪੜ੍ਹ ਬੰਦਾ ਠਾਲ ਕੇ ਇੱਥੇ ਆਪਾਂ ਫਿਰ ਉਹ ਪਿੰਡ ਦਾ ਵਿਕਾਸ ਤਾਂ ਹੁੰਦਾ ਨਹੀਂ, ਨੁਕਸਾਨ ਜ਼ਿਆਦਾ ਹੋ ਜਾਂਦਾ।
ਨਹੀਂ ਬਾਈ ਜੀ, ਨਹੀਂ ਬਾਈ ਜੀ, ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੈਨੂੰ ਇੰਨੇ ਸਤਿਕਾਰ ਦਿੰਦੇ ਹੋ ਪਿੰਡ ਬੰਨਿਓ, ਪਰ ਮੇਰੀ ਇੰਨੀ ਪਹੁੰਚ ਨਹੀਂ ਹੈਗੀ ਜੀ।
ਨਾਲੇ
ਤੁਸੀਂ ਆਪਾਂ ਕੋਈ ਆਪਾਂ ਇੰਨੇ ਪਿੰਡ ਦੇ ਬੰਦੇ ਖੜੇ ਆ, ਕਈ ਵਾਰ ਕਿਸੇ ਦਾ ਮਨ ਹੁੰਦਾ ਜੀ, ਆਪਾਂ ਗੱਲਬਾਤ ਕਰ ਲਈਏ।
ਨਹੀਂ ਪਹੁੰ ਨਹੀਂ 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 ਸਾ- ਸਾਡਾ ਤਾਂ ਸਾਰਿਆਂ ਦਾ ਮਨ ਬਣਿਆ।
ਠੀਕ ਹੈ ਜੀ,
ਅਸੀਂ ਤਾਂ ਤੁਹਾਨੂੰ ਸਹਿਚਾਰ ਨਾਲ ਹੀ ਆਨੇ ਆ ਵੀ ਪੜ੍ਹਿਆ ਲਿਖਿਆ ਮੁੰਡਾ ਤੂੰ, ਤੂੰ ਸਰਪੰਚੀ ਕਰਨ ਦੇ ਕਾਬਲ ਹੈ ਤੇ ਬਾਕੀ ਐ ਅਫਸਰਾਂ ਨਾਲ ਗੱਲ ਕਰ ਸਕਦਾ ਤੂੰ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
ਸਾਡੇ ਵਰਗੇ ਹੁਣ ਅਨਪੜ੍ਹ ਜ- ਅਹ ਜੱਟ ਕਿੱਥੋਂ ਗਾਹਾਂ ਗੱਲ ਕਰ ਲੈਣਗੇ, ਨਾ ਉਹ ਨਿਆਂ ਦੇਣ।
ਸਾਰੇ ਪਿੰਡ ਦਾ ਜਿੰਨਾ ਇੰਨਾ ਧੰਨਵਾਦ ਕਰਦਾ ਜੀ, ਮੈਨੂੰ ਤੁਸੀਂ ਇੰਨੇ ਜੋਗਰਾ ਸਮਝਦੇ ਹੋ। ਮੈਂ ਤੁਹਾਨੂੰ ਫੇਰ ਵੀ ਪੁੱਛਦਾ ਕਿ ਪਿੰਡ ਦੇ ਵਿੱਚ ਕਿਸੇ ਨੂੰ ਮੇਰੇ ਤੇ ਕੋਈ ਇਤਰਾਜ਼ ਤਾਂ ਨਹੀਂ ਹੈਗਾ ਜੀ ਅਜੇ ਤੱਕ?
ਸਾਨੂੰ ਤਰਾਜੀ ਹੈ ਬਈ ਇਸ ਗੱਲ ਸਾਨੂੰ ਤਰਾਜੀ ਹੈ।
ਨਾ ਜੀ, ਸਾਨੂੰ ਤਾਂ ਕੋਈ
ਤੁਸੀਂ ਆਏ ਗੇੜੇ, ਤੁਹਾਡੇ ਵਿਹੜੇ 'ਚ ਸਰਪੰਚੀ ਰਹਿੰਦੀ ਹੈ ਤੇ ਸਾਡੇ ਵਿਹੜੇ 'ਚ ਨਾ ਮੈਂਬਰੀ ਨਾ ਸਰਪੰਚੀ, ਇੱਕ ਦਿਨ ਦਿਨ ਦਾ ਮੌਕਾ ਵੀ ਨਹੀਂ।
ਮਾਤਾ ਜੀ, ਮੈਂ ਤਾਂ ਕੋਈ ਆਪਦੀ ਮਰਜ਼ੀ ਨਾਲ ਉੱਠ ਨਹੀਂ ਰਿਹਾ, ਸਾਰਾ ਪਿੰਡ ਦੀ ਸਹਿਮਤੀ ਨਾਲ ਹੈ, ਜਿਵੇਂ ਵੀ ਹਨਾ।
ਤੇ ਨਾ ਵੀ ਸਹਿਮਤੀ ਹੈਗੀ ਹੈ, ਜਿੰਨਾ ਕੁ ਦਮ ਤੇਰੇ 'ਚ ਸਾਡੇ 'ਚ ਵੀ ਦਮ ਹੈਗਾ, ਅਸੀਂ ਉੱਠਾਂਗੇ ਹੀ।
ਉਹ ਤਾਈ ਠੀਕ ਹੈ, ਮੁੰਡਾ ਪੜ੍ਹਿਆ ਲਿਖਿਆ ਹੈ। ਉਹ ਤਾਈ ਮੁੰਡਾ ਇਹ ਪੜ੍ਹਿਆ ਲਿਖਿਆ ਸੀ ਉਹ ਤਾਂ
ਮਾ-
ਪੜ੍ਹਿਆ ਲਿਖਿਆ ਸਾਡਾ ਮੁੰਡਾ ਵੀ ਵਾਧੂ ਪੜ੍ਹਿਆ ਲਿਖਿਆ।
ਵੈਸੇ।
ਨਹੀਂ ਬੇਬੇ, ਤੂੰ ਰਹਿਣ ਦੇ, ਆਪਾਂ ਕੀ ਲੈਣਾ ਇਸ ਕੰਮਾਂ 'ਚ, ਆਪਾਂ ਨਹੀਂ ਪੈਂਦੇ ਆਪਾਂ।
ਨਾ ਨਾ ਨਾ, ਆਪਾਂ ਤਾਂ ਸਰਪੰਚ, ਨਾ ਨਾ, ਮੈਂ ਤਾਂ ਸਰਪੰਚੀ ਲੈਣੀ ਹੈ।
ਨਹੀਂ ਨਹੀਂ,
ਆਪਣੇ ਕੋਲ ਵਾਧੂ ਪੈਸਾ, ਆਪਾਂ ਪੈਸੇ ਦੇ ਜ਼ੋਰ ਤੇ ਜਿੱਤਾਂਗੇ।
ਨਾ ਨਾ, ਆਪਾਂ ਨਹੀਂ ਇਸ ਕੰਮ 'ਚ ਪੈਂਦੇ। ਆਪਣੇ ਘਰੇ ਹੀ ਮੈਂਬਰੀ ਹੈ, ਘਰੇ ਹੀ ਸਰਪੰਚੀ, ਆਪਾਂ ਘਰੇ ਰਾਜ ਕਰਦੇ ਆਂ, ਸਾਰਾ ਕੁਝ ਹੈਗਾ, ਪੈਸਾ ਧੇਲਾ ਹੈਗਾ।
ਨਾ ਨਾ, ਨਹੀਂ, ਮੈਂ ਨਹੀਂ ਇਹ ਪੰਚਾਇਤ 'ਚ ਬਹਿ ਬਹਿੰਦੀ ਹੈਗੀ, ਆਪਾਂ ਆਪਣੇ ਘਰੇ ਚੱਲੀਏ। ਨਾ ਨਾ, ਮੈਂ ਨਹੀਂ ਬਹਿੰਦੀ ਪੰਚਾਇਤ 'ਚ।
ਨਾ, ਆਪਾਂ ਨਹੀਂ।
ਆ ਚੱਲੀਏ ਆਪਣੇ ਘਰੇ, ਆਪਾਂ ਬੈਠੇ ਰਹਿੰਦੇ, ਆਪਾਂ ਆਪ ਬਰਾਬਰ ਖੜੇ ਹੋਵਾਂਗੇ, ਆਪਾਂ ਕੀ ਕਿਸੇ ਗੱਲੋਂ ਘਟਾਂਗੇ?
ਨਹੀਂ, ਆਪਾਂ ਇਸ ਕੰਮ 'ਚ ਨਾ ਪੈ ਬੇਬੇ।
ਨਾ ਭਾਈ, ਆਪਾਂ ਇਸ ਗੱਲ ਤੇ ਬਹੁਤ
ਮਾਤਾ ਜੀ, ਸਾਡਾ ਇਲੈਕਸ਼ਨ ਆਪਾਂ ਇਹ ਸੋਚਦੇ ਹਾਂ ਵੀ ਸਰਬਸੰਮਤੀ ਨਾਲ ਪਿੰਡ ਦੇ ਵਿੱਚ ਸਰਪੰਚੀ ਆ ਜੇ ਤਾਂ ਨਾਲੇ ਚਾਰ ਰੁਪਏ ਮਿਲਣਗੇ, ਨਾਲੇ ਕੰਮ ਹੋਣਗੇ।
ਮੁੜ ਕੇ ਕੋਈ ਨਹੀਂ ਰਹਿੰਦਾ ਇਸ ਗੱਲ ਤੇ, ਇਹ ਕੋਈ ਨਹੀਂ ਰਹਿੰਦਾ
ਉਹ
ਪਿੰਡ ਦਾ ਵਿਕਾਸ
ਪਹਿਲਾਂ ਤੁਸੀਂ
ਗਾਹਾਂ ਨੂੰ ਬਣਾ
ਹੋਊਗਾ
ਸਰਪੰਚੀ ਆ।
ਦੇਣਗੇ ਤਾਈ ਤੈਨੂੰ।
ਵਧੀਆ।
ਨਾ, ਮੈਂ ਤਾਂ ਨਹੀਂ ਹੋਣਾ, ਤਾਂ ਇਸ ਲੋਟੀ ਜਿਵੇਂ ਕਹੇ ਇਸ ਲੋਟੀ ਲੈ ਕੇ ਜਾਣਾ।
ਤੁਹਾਡੀ ਮਰਜ਼ੀ ਹੈ ਤਾਈ ਫਿਰ।
ਨਾ ਵੀ ਇਸ ਇਸ ਗੱਲ ਤੇ ਇਸ ਆਪਦੇ ਦਮ ਦੇਖਾਂਗੇ।
ਚਲੋ ਚਲੋ।
ਚਲੋ ਤੁਹਾਡੀ ਮਰਜ਼ੀ ਹੈ ਫਿਰ। ਕਿਉਂ ਵੀ ਗੁਰਨਾਮ ਸਿਆਂ?
ਹਾਂ ਭਾਈ,
ਹਾਂ ਵੀ ਕਿਵੇਂ ਲੱਗਦਾ ਤੈਨੂੰ?
ਮੈਂ ਤਾਂ ਠੀਕ ਹੀ ਕਹਿੰਦਾ ਸੀ ਇਹ ਗੱਲ
ਮੈਂ ਤਾਂ ਮੈਂ ਵੀ ਇਹੀ ਗੱਲ ਕਹਿੰਦਾ ਸੀ।
ਬਾਈ ਜੀ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਚਲੋ ਠੀਕ ਆ ਦੂਜੇ ਬਾਗੇ ਹਨਾ, ਉਹਨਾਂ ਉਹਨਾਂ ਦਾ ਚਲੋ ਆਪਾਂ ਚੱਲ ਕੋਈ ਗੱਲ ਨਹੀਂ, ਉਹਨਾਂ ਦਾ ਵੀ ਮਨ ਹੈਗਾ ਸਰਪੰਚੀ 'ਚ, ਪਰ
ਵੀ ਮੁੰਡਾ ਠੀਕ ਪੜ੍ਹਿਆ ਲਿਖਿਆ ਇਹ, ਚੰਗਾ ਤੁਰਦਾ ਫਿਰਦਾ ਬੰਦਾ ਹੈਗਾ।
ਤੂੰ ਯਾਰ
ਮੈਂ ਕਹਿੰਦਾ ਵੀ ਮੇਰੀ ਇੰਨੀ ਪਹੁੰਚ ਨਹੀਂ ਹੈਗੀ ਜੀ।
ਤੂੰ ਖੜਾ ਹੋ, ਦੇਖਦੇ ਆਪਾਂ, ਤੇਰੀ ਮਦਦ ਫੁੱਲ ਕਰਾਂਗੇ ਯਾਰ।
ਅਸੀਂ ਮਦਦ ਕਰਾਂਗੇ ਤੇਰੀ ਭਾਈ।
ਨਹੀਂ, ਉਹ ਚ ਆਇਆ ਨਾ ਜੀ, ਮਦਦ ਤਾਂ ਤੁਹਾਡੇ ਫੁੱਲ ਚੜਾਉਣਾ ਤੁਹਾਡੇ ਜਿਹੜੀਆਂ ਨਾ ਸਰਕਾਰ ਦਿੰਦੇ ਹੋ ਹਨਾ, ਪਰ ਉਹ ਬਾਅਦ ਬਾਅਦ ਦੇ ਵਿੱਚ ਜੀ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਵੀ ਮੈਂ ਇੰਨੇ ਪੈਸੇ ਲਾ ਸਕਾਂ।
ਤੂੰ ਪੈਸੇ ਨਾ ਲਾਈ, ਕਿਤੇ ਵੰਡਣ ਦੀ ਲੋੜ ਨਹੀਂ।
ਆਪਾਂ ਪੈਸੇ ਨਾਲ ਤਾਂ ਹੀ ਲੜਨਾ, ਆਪਾਂ ਤਾਂ ਵੋਟਾਂ ਨਾਲ ਲੜਨਾ ਹੈ।
ਆਪਾਂ ਪੈਸੇ ਨਾਲ ਪੈਸੇ ਨਾਲ ਇਲੈਕਸ਼ਨ ਨਹੀਂ ਲੜਨਾ।
ਚਲੋ ਇਹਨਾਂ ਨੂੰ ਹੰਕਾਰ ਹੋਊ ਪੈਸੇ ਦਾ, ਆਪਾਂ ਨੂੰ ਤਾਂ ਕੋਈ ਨਹੀਂ, ਆਪਾਂ ਵੋਟਾਂ ਨਾਲ।
ਇਹਨਾਂ ਨੂੰ ਪੈਸੇ ਦਾ ਹਕਾਰ ਹੋਊਗਾ।
ਹੂੰ।
ਤੂੰ ਸਾ ਪਿੰਡ 'ਚ ਤੁਰਦਾ ਫਿਰਦਾ, ਬਾਕੀ ਤੁਹਾਡਾ ਸਹਿਚਾਰ ਬਹੁਤ ਵਧੀਆ ਹੈਗਾ ਤੇ ਕੋਈ ਗੱਲ ਨਹੀਂ।
ਚਲੋ ਜੀ, ਧੰਨਵਾਦ ਜੀ, ਸਾਰੇ ਪਿੰਡ ਦਾ ਮੈਂ ਦਿਲੋਂ ਸਤਿਕਾਰ ਕਰਦਾ, ਤੁਸੀਂ ਮੈਨੂੰ ਇੰਨੇ ਜੋਗਾ ਸਮਝਿਆ ਤੇ ਆਪਾਂ ਜੋ ਵੀ ਪ੍ਰਮਾਤਮਾ ਨੇ ਜੇ ਅੱਗੇ ਅੱਗੇ ਕਰਿਆ ਹਨਾ, ਉਵੇਂ ਆਪਾਂ ਦਿਲ ਦੇਖਾਂਗੇ, ਸਰਪੰਚ ਹੀ ਲੜਦੇ ਆ ਫਿਰ ਆਪਾਂ।
ਕੋਈ ਨਹੀਂ, ਤੂੰ ਲੜ, ਖੁੱਲੇ ਦਿਲ ਨਾਲ ਲੜ ਯਾਰ।
ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਇੰਨੇ ਜੋਗਾ ਸਮਝਿਆ ਮੈਨੂੰ, ਧੰਨਵਾਦ।
ਕੋਈ ਗੱਲ ਨਹੀਂ, ਕੋਈ ਗੱਲ।
ਬੇਬੇ, ਤੂੰ ਉੱਥੇ ਇੰਨੇ ਬੰਦਿਆਂ ਦੇ ਵਿੱਚ, ਮੈਂ ਤੈਨੂੰ ਰੋਕਿਆ ਵੀ ਸੀਗਾ ਤੇ ਇੰਨੇ ਇਕੱਠ ਦੇ ਵਿੱਚ ਤੂੰ ਮੇਰੀ ਸੁਣੀ ਨਹੀਂ ਗੱਲ।
ਵੀ ਉਹ ਸੰਦੀਪ ਆ ਜਿਹੜਾ ਆਪਣਾ Aulakh ਦਾ, ਉਹਨੂੰ ਆਏ ਗੇੜੇ ਕਹਿੰਦੇ ਨੇ ਸਰਪੰਚੀ ਇਹਨੂੰ ਦਵਾਵਾਂਗੇ। ਆਪਾਂ ਨੂੰ ਤਾਂ ਕਿਸੇ ਨੇ ਆਖਿਆ ਨੀ ਵੀ ਸਰਪੰਚੀ ਤੁਹਾਨੂੰ ਦਵਾਉਣੀ ਹੈ।
ਆਪਣੇ ਘਰੇ ਹੀ ਸਰਪੰਚੀ ਐ, ਆਪਣੇ ਸਾਰਾ ਕੁਝ ਹੈਗਾ,
ਨਾ ਨਾ, ਆਪਣੇ ਕੋਲ ਤੂੰ ਉਹ ਨਾ ਕਰ ਉਧਰ ਨਾ ਵੀ ਸਰਪੰਚੀ 'ਚ ਕਿਉਂ ਖੜੇ ਹੋ ਗਏ। ਆਪਣੇ ਕੋਲ ਬੈਂਕ 'ਚ ਪਏ ਆ ਦਸ ਬਾਰਾਂ ਲੱਖ ਪਿਆ ਜਿਹੜਾ, ਉਹ ਚੱਕ ਲੂੰਗੀ ਮੈਂ। ਰਿਸ਼ਤੇਦਾਰੀਆਂ 'ਚ ਆਪਾਂ ਕਹਿ ਦਿਆਂਗੇ ਪਈ ਆ ਯਾਰ, ਮੈਂ ਆਪੇ ਚੱਕ ਲੂੰ, ਤੂੰ ਸੋਚ ਨਾ ਕਰ। ਤੂੰ ਇਹ ਸਰਪੰਚੀ ਵਾਲੀ ਸੋਚ ਛੱਡ ਦੇ, ਆਪਣੇ ਕੋਲ ਪੈਸਾ ਵਾਧੂ ਹੈ। ਜਿਹੜਾ ਮੰਗਦਾ ਦਸ ਪੰਜ ਹਜ਼ਾਰ ਰੁਪਇਆ ਕਣਕ ਮੰਗਦਾ ਤੇ ਸਿੱਟ ਦਿਆ ਕਰ ਅਗਲੇ ਦੇ ਘਰੇ।
ਫਿਰ ਆਪਾਂ ਨੂੰ ਮੋੜਨੇ ਤਾਂ ਪੈਣਗੇ ਹੀ।
ਕੋਈ ਨੀ ਮੋੜ ਦੇਂਗੇ ਹੌਲੀ ਹੌਲੀ, ਆਪਾਂ ਫਿਰ ਬਾਹਣ ਬੂਣ ਤੇ ਦੇਖ ਲਾਂਗੇ।
ਕਿਸੇ ਦੇ
ਕੋਈ ਨੀ, ਹੈਗਾ ਸਾਰਾ ਕੁਛ।
ਬਾਣ ਤੇ ਦਸ ਕਿੱਲੇ ਜਿਹੜਾ ਬਾਣ ਆ ਉਹ ਵੀ ਵਿਕ ਜੂਗਾ।
ਕੋਈ ਨਹੀਂ ਵਿਕਦਾ, ਆਪਣੇ ਕੋਲ ਹਜੇ ਪੈਸੇ ਹੈਗੇ, ਨਹੀਂ ਬਣ ਵੀ ਹੈਗੇ ਆਪਣੇ ਸਰ ਕੋਲ ਸਾਰਾ ਕੁਛ ਹੀ ਆਪਣੇ ਕੋਲ। ਤੇਰੇ ਕੋਲ ਕੀ ਨੀਗਾ?
ਆਪਾਂ ਧੋਖਾ ਨਾ ਖਾ ਜਾਈਏ। ਮੈਂ ਤੈਨੂੰ ਹਜੇ ਵੀ ਸਮਝਾਉਣਾ ਵੀ ਆਪਣੇ ਘਰੇ ਸਰਪੰਚੀ ਸਾਰਾ ਕੁਝ ਹੈਗਾ।
ਨਹੀਂ ਖਾਂਦੇ ਧੋਖਾ, ਨਹੀਂ ਖਾਂਦੇ ਧੋਖਾ। ਤੂੰ ਉਧਰ ਨਾ ਮੇਰੇ ਸਿਰ ਤੇ ਛੱਡ ਦੇ ਤੂੰ ਸਾਰੀ ਗੱਲ, ਛੱਡ ਤੂੰ ਸਾਰੀ ਗੱਲ, ਸ- ਮੇਰੇ ਸਿਰ ਤੇ ਸਾਰਾ ਕੁਛ ਆਪੇ ਹੋ ਜਾਊਗਾ।
ਚਲੋ ਤੁਹਾਡੀ ਮਰਜ਼ੀ ਹੈ, ਮੈਂ ਤਾਂ ਜਾ ਆਉਂਗਾ, ਬੈਂਕ ਜਾਣਾ ਬੈਂਕ ਜਾ ਕੇ ਆਉਣਾ।
ਨਹੀਂ, ਆਪਾਂ ਹੁਣ ਸਵੇਰ ਤੋਂ ਨਾ ਫਾਰਮ ਉਹ ਭਰਨ ਜਾਵਾਂਗੇ, ਆਪਾਂ ਭਰਨੇ ਆ ਸਵੇਰੇ ਫਾਰਮ।
ਅੱਛਾ, ਫਿਰ ਆਪਾਂ ਕਾਗਜ਼ ਪੇਪਰ ਪਹਿਲਾਂ ਪੂਰੇ ਕਰੀਏ, ਨਾਲੇ ਆਪਾਂ ਬੈਂਕ 'ਚ ਜਾ ਕੇ ਗਏ, ਕੋਈ ਪੈਸਾ ਧੇਲਾ ਪਹਿਲਾਂ ਤੋਂ ਕਿਸੇ ਨੂੰ ਕਹਾਂਗੇ ਤਾਂ ਦੇਣਾ ਪੈਂਦਾ।
ਹਾਂ, ਬੈਂਕ ਦਾ ਹੱਲ ਕਰ ਲੈ। ਮੇਰੇ ਵਿਹੜੇ ਬੂੜੇ ਚ ਮੈਂ ਸਭ ਤੋਂ ਲੈਣੇ ਆ ਕਿ ਹੁਣ ਖਿੱਚ ਲੂ ਮੈਂ ਚਾਰ ਸੌ ਰੁਪਏ ਪੈਸਾ ਵਾਧੂ ਕਰ।
ਹਾਂ, ਤੇ ਨਹੀਂ ਤੂੰ ਜਾ ਕੇ ਆਈ ਫਿਰ, ਜਿਹਦੇ ਕੋਲੇ ਆਪਾਂ ਲੈਣਾ ਦੇਣਾ ਉਹ ਵੀ ਆਪਾਂ ਕੋ- ਹੁਣ ਤਾਂ ਮੰਗ ਵੀ ਨਹੀਂ ਸਕਦੇ ਵੋਟਾਂ ਦਾ ਕਰਕੇ ਪਰ।
ਕੋਈ ਨੀ, ਫਿਰ ਆਪਾਂ ਵੋਟਾਂ ਪਵਾ ਲਾਂਗੇ, ਤਾਂ ਹੀ ਤਾਂ ਫਿਰ ਆਪਾਂ ਜਿੱਤਾਂਗੇ। ਆਪਾਂ ਦਈ ਬੈਠੇ ਆ ਪੈਸੇ, ਤਾਂ ਹੀ ਜਿੱਤਾਂਗੇ।
ਅੱਛਾ।
ਡਾਂਗ ਦੇ ਜ਼ੋਰ ਤੇ ਜਿੱਤਣਾ ਹੋ ਜੂ, ਸਾਰਾ ਕੁਝ ਹੋ ਜੂਗਾ, ਤੂੰ ਸੋਚ ਕਿਉਂ ਕਰੀਏ ਨਾ।
ਹੂੰ।
ਸਾਰੇ ਖੜਨਗੇ ਆਪਣੇ ਨਾਲ, ਆਪਣੇ ਕੋਲ ਰੁਪਈਆ ਵਾਧੂ ਹੈ, ਸਾਰੇ ਇੱਧਰ ਆ ਜਾਣਗੇ ਵਿਹੜੇ ਦੇ।
ਅੱਛਾ, ਚਲੋ ਤੁਹਾਡੀ ਮਰਜ਼ੀ ਹੈ ਜਿਵੇਂ ਤੁਸੀਂ ਕਹੋ।
ਤੂੰ ਜਿਹੜਾ ਜਿਵੇਂ ਕੁਛ ਹੈਗਾ ਤੂੰ ਦੇਈ ਚੱਲੀ, ਤੈਨੂੰ ਪਰਵਾਹ ਨਹੀਂ ਹੋਣੀ ਚਾਹੀਦੀ।
ਤੇ ਤੁਹਾਡੀ ਤਾਂ ਹਿੰਡ ਹੈ ਇੱਕ, ਹਿੰਡ ਨਾਲ ਬਸ ਆਪਦੀ ਡਾਂਗ ਨਾਲ ਹੀ ਕਰਨੀ ਹੈ, ਇੱਕ ਉਹੀ ਹੈ।
ਮੇਰੀ ਹੈਂਡ ਹੋ ਡਾਂਗ ਦੇ ਜ਼ੋਰ ਤੇ ਜਿੱਤਾਂਗੇ।
ਚਾਹੇ ਸਾਰਾ ਕੁਝ ਮੇਰਾ ਕੁਝ ਰਹੇ ਨਾ ਰਹੇ, ਤੂੰ ਵੇਚ ਕੇ ਜਾਣਾ ਸਾਰਾ ਕੁਝ ਆਪਦੀ ਹਿੰਡ ਕਰਕੇ ਹੈ।
ਨਹੀਂ ਨਹੀਂ ਵਿਕਦਾ ਤੇਰਾ ਕੁਛ ਨਹੀਂ ਵਿਕਦਾ, ਹਜੇ ਆਪਣੇ ਕੋਲ ਪੈਸੇ ਵਾਧੂ ਪਿਆ ਹੈ। ਆਪਾਂ ਪੈਸੇ ਦੇ ਜ਼ੋਰ ਤੇ ਜਿੱਤ
ਉਹ ਇਹੋ ਜਿਹੇ ਕੰਮ 'ਚ ਪਤਾ ਨਹੀਂ ਕਿੰਨਾ ਕੁਝ ਹੋ ਜਾਂਦਾ ਹੁੰਦਾ ਹੈ, ਘਰ ਮੂਧੇ ਵੱਜ ਜਾਂਦੇ, ਲੜਾਈਆਂ ਝਗੜਾ ਸੌ ਕੁਝ ਹੋ ਜਾਂਦਾ ਹੈ।
ਕਿੰਨਾ ਕੁ ਲੱਗ ਜੂ ਵੀਹ ਲੱਖ ਲੱਗ ਜੂ? ਕੁਛ ਨਹੀਂ ਹੁੰਦਾ, ਸਾਰੇ ਮੇਰੇ ਪੱਖ ਤੇ ਹੈ, ਮੇਰੇ ਕੰਨੀ ਨੇ ਅੱਜ
ਕੋਈ ਨਹੀਂ, ਮੈਂ ਕਰਦਾ ਪਤਾ ਤੇ ਕਾਗਜ਼ ਪੇਪਰ ਆਪਦੇ ਤੂੰ ਮੈਨੂੰ,
ਤਾਂ। ਕਰ ਹਾਲੇ ਭੋਲੇ ਵਰਗੇ ਕੋਲੇ ਜਾਈ, ਭੋਲਾ ਵਾਧੂ ਵੋਟਾਂ ਖਿੱਚੂ ਆਪਣੇ ਕੰਨੀ।
ਤੂੰ ਕਾਗਜ਼ ਪੇਪਰ ਪਹਿਲਾਂ ਤਿਆਰ ਕਰ ਆਪਦੇ।
ਹਾਂ, ਸਾਰਾ ਕੁਛ ਆਪਾਂ ਕੋਈ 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 ਗੱਲ ਨੀ।
ਉਹ ਦੇਖ ਜਾ ਕੇ ਕਿੱਥੇ ਹੈ ਨਾ, ਮੈਨੂੰ ਤੂੰ ਲਿਆ ਕੇ ਦੇ, ਦਿਖਾ ਕਿੱਥੇ ਹੈ।
ਤੁਸੀਂ ਕਿਵੇਂ ਟੈਨਸ਼ਨ ਜਿਹੀ 'ਚ ਬੈਠੇ ਹੋ?
ਉਹ ਟੈਨਸ਼ਨ ਤਾਂ ਅਮਨ ਯਾਰ, ਪਿੰਡ ਦਿਆਂ ਨੇ ਅਹੁਦਾ ਆਪਾਂ ਨੂੰ ਬੜਾ ਵੱਡਾ ਦੇਤਾ, ਆਪਣੀ ਇੰਨੀ ਪਹੁੰਚ ਨਹੀਂ ਸੀਗੀ ਯਾਰ। ਆਪਾਂ ਤਾਂ ਹੁਣ ਉਹ ਬੁੜੀ ਤਾਂ ਦੇਖ, ਇੰਨੀ ਬੁੜੀ ਭੈੜੀ ਬੁੜੀ ਐ ਪਿੰਡ 'ਚ, ਦੇਖ ਲਾ ਹਨਾ ਵੀ ਆਪਾਂ ਕਦੇ ਕਿਸੇ ਕੁੱਤੇ ਦੇ ਡਾਂਗ ਨਹੀਂ ਮਾਰੀ, ਰੱਬ ਦਾ ਦਿੱਤਾ ਖਾਂਦੇ ਆ ਹਨਾ।
ਹਾਂ ਚਲੋ, ਇਹ ਤਾਂ ਹੈਗੀ ਹੈ ਗੱਲ।
ਆਪਾਂ ਨੂੰ ਮੰਨ ਕੇ ਚੱਲ ਠੀਕ ਆ, ਆਪਾਂ ਪੜ੍ਹੇ ਲਿਖੇ ਹੈਗੇ ਆ, ਮੰਨਦੇ ਆ ਗੱਲ, ਪਰ ਉਹਦੇ ਜਿੰਨਾ ਆਪਾਂ ਤੋਰਾ ਫੇਰਾ ਤਾਂ ਨਹੀਂ ਕਰਿਆ ਇੰਨਾ ਕਦੇ।
ਥੋੜਾ ਫਿਰ ਬਾਕੀ ਫਿਰ ਆਪਣੇ ਕੋਲ ਪੈਸਾ ਵੀ ਹੈ ਨਹੀਂ ਇੰਨਾ, ਮੇਨ ਗੱਲ ਤਾਂ ਪੈਸੇ ਨਾਲ ਵੀ ਹੁੰਦਾ।
ਹਾਂ, ਬਾਕੀ ਉਹ ਐ ਪੈਸੇ ਬੰਨੇ ਤਾਂ ਮੇਰਾ ਮਨ ਖੜਾ ਹੈਗਾ, ਪਿੰਡ ਦਿਆਂ ਦਾ ਮੇਰਾ ਸਾਥ ਬਹੁਤ ਹੈ, ਪਿੰਡ ਦਿਆਂ ਦਾ, ਪਿੰਡ ਦੇ ਮੇਰੇ ਤੇ ਮਾਣੋ ਮੰਨ ਕੇ ਦਿਲੋਂ ਕਾ ਉਹ ਕਰਦੇ ਹੈਗੇ।
ਅੱਛਾ, ਚੱਲ ਫਿਰ ਤੁਸੀਂ ਟੈਨਸ਼ਨ ਨਾ ਲਓ, ਪਰਮਾਤਮਾ ਕਰੂਗਾ ਮਿਹਰ।
ਹੈਂ ਚਲੋ ਬਾਕੀ ਜਿਹੜੀ ਗੱਲ ਹੈ, ਆਪਾਂ ਤਾਂ ਕਿਹੜਾ ਕੋਈ ਲੁਕੋ ਛੁਪਾ ਕੇ ਕਰਾਉਣਾ ਹਨਾ।
ਹਾਂ ਹਾਂ
ਜਿਹੜੇ ਗਰੀਬ ਭਾਈਚਾਰਾ ਹੈਗਾ, ਮੇਰੇ ਕੋਲ ਜਿਹੜਾ ਹੈਗਾ ਚਾਰ ਕਿੱਲੇ ਬਾਹਣ ਦੇ, ਕੁਛ ਨਹੀਂ ਹੁੰਦਾ, ਕਿੱਲਾ ਹਰਾ ਦਾ ਬੀਜ ਦਿੰਦੇ ਯਾਰ।
ਹਾਂ, ਵੀ ਤਾਂ ਚਲੋ ਉਹ ਤਾਂ ਤੁਹਾਡੀ ਮਰਜ਼ੀ ਕਿਵੇਂ।
ਹੋਰ ਪੁੰਨ ਹੀ ਆ, ਆਪਾਂ ਤਾਂ ਐਂ ਸਮਝ ਲੈ ਮੈਂ ਗਊਸ਼ਾਲਾ ਨੂੰ ਦੇਤਾ ਹਨਾ, ਕੁਛ ਨਹੀਂ ਹੁੰਦਾ।
ਹਾਂ ਹਾਂ
ਚੱਲ ਸਰਪੰਚ ਮੈਂ ਤੇ ਗੱਲ ਅੱਡ ਹੈਗੀ, ਪੁੰਨ ਦੀ ਥਾਂ ਤੇ ਪੁੰਨ ਹੀ ਰਹਿੰਦਾ ਹਨਾ।
ਹਾਂ ਹਾਂ, ਨਹੀਂ ਕੋਈ ਗੱਲ ਨਹੀਂ ਹੈਗਾ।
ਆਪਾਂ ਨਹੀਂ ਕਿਸੇ ਟੈਨਸ਼ਨ ਲੈਂਦੇ, ਦੇਖੀ ਜਾਓ, ਚੱਲ ਪ੍ਰਮਾਤਮਾ ਨੇ ਚੰਗੇ ਥਾਂ ਹੀ ਪਿਆ ਉਹ ਕਰਿਆ ਹੋਊਗਾ ਹਨਾ।
ਹਾਂ ਹਾਂ
ਬਾਕੀ ਜੇ ਪ੍ਰਮਾਤਮਾ ਆਪਾਂ ਨੂੰ ਇਹੋ ਜਿਹਾ ਅਹੁਦਾ ਦਿੰਦਾ ਵੀ ਹੈ, ਦਿਲੋਂ ਕੰਮ ਕਰਨਾ, ਇੱਕ ਪੈਸਾ ਨਹੀਂ ਆਪਾਂ ਘਰੇ ਲਾਉਣਾ, ਆਪਣੇ ਦੋਨੇ ਜਾਣੇ ਦੀ ਰਾਏ ਹੈ ਇਹ, ਠੀਕ ਹੈ।
ਹਾਂ ਹਾਂ, ਨਹੀਂ ਠੀਕ ਹੈ, ਰਾਏ ਨਾਲ ਹੀ ਚੱਲਾਂਗਾ।
ਆਪਾਂ ਕਦੇ ਮੰਨ ਕੇ ਚੱਲ ਚਾਹ ਵੀ ਨਹੀਂ ਪੀਣੀ ਇਹ ਪੈਸਿਆਂ ਚੋਂ, ਪ੍ਰਮਾਤਮਾ ਦਿੱਤਾ ਚੱਲ ਆਪਾਂ ਨੂੰ ਜਿੰਨਾ ਹੈਗਾ ਖੁਸ਼ ਹਾਂ ਆਪਾਂ।
ਠੀਕ ਹੈ।
ਹੁਣ ਤਾਂ ਭੋਲਾ ਸਿਆਂ ਕੁੰਡੀਆਂ ਤੇ ਫਸ ਗਏ ਸਿੰਘ, ਬੁੜੀ ਤਾਂ ਉਹ ਵੀ ਚੱਕਵੀਂ ਐ ਤੇ ਉਹ ਬੰਦੇ ਆ ਗਰੀਬ। ਦੇਖਦੇ ਆ ਫਿਰ ਕੀ ਬਣਦਾ ਹੈ। ਬਾਕੀ ਪੈਸੇ ਖਾਣ ਦੀ ਹੁਣ ਆਜੂ ਲੱਜ ਤਾਂ ਬੁੜੀ ਨੂੰ ਤਾਂ ਕਰ ਦਿਆਂਗੇ ਪੋਲੀ, ਬੁੜੀ ਵੀ ਭਿੱਜਦੀ ਐ ਤੇ ਪੈਸੇ ਵੀ ਆਪਣੇ ਹੱਥ ਵਿੱਚ ਦੀ ਜਾਣਗੇ। ਹੁਣ ਭੋਲਾ ਸਿਆਂ ਕੁਛ ਨਾ ਕੁਛ ਬਣਾਉਣ ਦਾ ਟਾਈਮ ਐ। ਇੱਕ ਮੈਂ ਚੱਕਰ ਕੱਢ ਕੇ ਆਉਂਗਾ ਬੁੜੀ ਕੰਨੀ, ਵੋਟਾਂ ਤਾਂ ਆਪਾਂ ਦੇਖੇ ਪਾਉਣੀਆਂ ਸੰਦੀਪ ਨੂੰ ਹੀ ਐ। ਬੁੜੀ ਕੰਨੀ ਚੱਕਰ ਕੱਢਾਂਗੇ ਵੱਧ, ਉਹਨਾਂ ਬੰਨੀ ਕੱਢਾਂਗੇ ਘੱਟ, ਤੇ ਵੋਟਾਂ ਪਾਵਾਂਗੇ ਸੰਦੀਪ ਨੂੰ। ਬੁੜੀ ਦੇ ਪੱਟ ਭੰਨ ਦਿਆਂਗੇ, ਨਾਲੇ ਉਹਦਾ ਹਕਾਰ ਦਾ ਟਹਿਲਾ ਹੋ ਜੂ। ਚੱਲ ਫਿਰ ਭੋਲਾ ਸਿਆਂ ਕਿਹੜਾ ਬੁੜੀ ਕੋਲੇ ਚੱਲ। ਉਹ ਤਾਈ ਘਰੀ ਐ?
ਆ ਜਾ ਆ ਜਾ ਭੋਲਿਆ, ਘਰੇ ਆ। ਭੋਲਿਆ, ਤੂੰ ਉਹਦੇ ਬਾਂਗਾ ਸਾਈਆਂ ਮਾਰਦਾ ਸੀਗਾ।
ਓਏ ਮਾਤਾ, ਤੈਨੂੰ ਕੀ ਪਤਾ ਹੈ ਦੋ
ਲੈ ਉਹਦੇ ਤੂੰ ਤਾਂ ਕਹਿੰਦਾ ਮੈਂ ਠਾਊਂ ਸੰਦੀਪ ਨੂੰ, ਤੈਨੂੰ ਤਾਂ ਠਾਉਂਦਾ ਹੀ ਨਹੀਂਗਾ।
ਉਹ ਠ-
ਮੈਂ ਤਾਂ ਆਪਦੇ ਜ਼ੋਰ ਤੇ ਉੱਠੀ ਆ ਭੋਲਿਆ।
ਉਹ ਤੂੰ ਮੇਰੀ ਗੱਲ ਸੁਣ ਤਾਈ, ਜੇ ਮੈਂ ਉਹਨਾਂ ਦੇ ਵਿੱਚ ਜਾਊਂਗਾ ਫੇਰ ਹੀ ਉਹਨਾਂ ਦੀ ਬਿੜਕ ਤੁਹਾਡੇ ਕੋਲੇ ਲਿਆਊਂ।
ਹਾਂ ਹਾਂ
ਉਹ ਮੈਂ ਕਿੱਧਰ ਜਾਣਾ, ਮੈਂ ਤੁਹਾਡੇ ਕੋਲ ਹੀ ਐ।
ਠੀਕ ਹੈ, ਪੱਕੀ ਗੱਲ ਹੈ ਇਹ?
ਹਾਂ, ਪੱਕੀ ਗੱਲ ਆ ਤਾਈ, ਤੂੰ ਲੋਹੇ ਤੇ ਲਿਖੀ, ਤੂੰ ਇੱਕ ਮੇਰੇ ਹੁੰਦੇ ਕੀ ਘਬਰਾਉਂਦੀ ਐ?
ਦੇਖੀ ਕਿਤੇ ਤੂੰ ਸਾਡਾ ਉਹ ਨਾ ਕਰਦੀ, ਭੇਤ ਨਾ ਦਿਆ ਕਰੀ।
ਉਹ ਵੋਟਾਂ, ਮੇਰੀ ਗੱਲ ਸੁਣ, ਵੋਟਾਂ ਸਾਰੀਆਂ ਮੇਰੇ ਹੱਥ 'ਚ ਐ, ਮੈਥੋਂ ਬਿਨਾਂ ਤੁਸੀਂ ਵੋਟ ਕਿਵੇਂ ਲੈ ਲਓਗੇ?
ਠੀਕ ਹੈ, ਜੱਸੇ ਆਈ ਪਤੋਰਾ।
ਹੋਰ ਵੀ ਭੋਲੇ ਕਿਵੇਂ ਆ?
ਜੱਸਿਆ ਬਹਿ ਜਾ। ਠੀਕ ਹੈ ਠੀਕ ਹੈ, ਵਧੀਆ ਜਮਾ, ਤੂੰ ਸੁਣਾ?
ਹੋਰ ਠੀਕ ਆ?
ਠੀਕ ਹੈ, ਵਧੀਆ ਵਧੀਆ।
ਕੀ ਬਣਦਾ?
ਓਏ ਕੰਧਾਂ ਦੇ ਵੀ ਕੰਨ ਹੁੰਦੇ ਆ ਕਮਲਿਆ, ਗੱਲ ਸੁਣ ਮੇਰੀ, ਮੈਂ ਉਹਨਾਂ ਬੰਨੀ ਤਾਂ ਐ ਜਾਨਾ, ਮੈਂ ਕਿਹਾ ਵੀ ਉਹਨਾਂ ਦੀ ਬਿੜਕ ਛਿੜਕ ਲੈਤੀ ਜਾਂਦੀ ਐ।
ਹੂੰ। ਹਾਂ, ਉਹ ਮੈਂ ਤਾਂ ਐਂ ਕਿਹਾ ਸੀ ਵੀ ਤੂੰ ਪੰਗੇ ਹੀ ਨਾ ਲੈ।
ਓਏ ਤੂੰ ਮੇਰੀ ਉਹ ਗੱਲ ਸੁਣ ਮੇਰੀ ਤਾਈ, ਬੋਲਣ ਚੱਲਣ ਵਾਲੀ ਬੁੜੀ ਐ, ਸਰਪੰਚੀ ਇਹਦੇ ਹੱਥ 'ਚ ਚੱਲੂ ਕਿਵੇਂ ਨਾ?
ਹੁਣ ਜਦੋਂ ਇਹ ਹਿੰਡ ਕਰਕੇ ਬਹਿ ਗਈ ਹੁਣ ਚੱਲ। ਹੂੰ। ਹੂੰ।
ਲੈ ਵਾਧੂ ਪੈਸੇ ਇਹਦੇ।
ਉਹ ਐਵੇਂ ਨਾ ਮਾਰੀ ਜਾਈ, ਮੈਂ ਤੈਨੂੰ ਦੱਸਾਂ, ਉਹਦੇ ਗੱਲਾਂ ਤੂੰ ਹੋਰ ਕਰਦਾ ਸੀ,
ਓਏ ਪੈਸਿਆਂ ਦੇ ਓਏ ਮੇਰੀ
ਕੋਈ ਨੀ ਕੋਈ ਨੀ,
ਅੱਜ ਕੋਈ।
ਓ ਮੇਰੀ ਗੱਲ,
ਵਾਧੂ ਪੈਸਾ ਤਾਂ ਦਲ ਰੱਖ ਲਈ,
ਹਾਂ,
ਪੈਸ ਪੈਸਿਆਂ ਦੇ ਤੋੜਾ ਤੁਹਾਡੇ ਕੋਲੇ
ਪਹਿਲਾਂ ਵੀ ਆਖਿਆ ਸੀਗਾ
ਪੈਸੇ
ਕਿਸੇ ਚੀਜ਼
ਵਾਧੂ ਰੁਪਏ।
ਬਥੇਰੇ ਹੈਗੇ ਆ।
ਦੀ ਘਾਟ ਹੈ?
ਹਾਂ।
ਫੇਰ ਜਦੋਂ ਮੇਰੀ ਗੱਲ ਸੁਣ, ਤੇਰੇ ਨਾਨਕਿਆਂ ਕੋਲੇ ਪੈਸਾ ਥੋੜਾ, ਪੱਚੀ ਕਿ ਪੱਚੀ ਕਿੱਲੇ ਵਾਹਣ ਉਹਨਾਂ ਕੋਲੇ, ਫੇਰ
ਹੂੰ, ਹੈਗਾ, ਪੈਸੇ ਵਾਧੂ ਆ। ਹਾਂ,
ਕੋਈ ਨੀ, ਸਾਰ ਚਾਰ ਸਪੇਰੇ
ਨਾ ਬਾਲਾ ਵੀਹ
ਕੋਈ ਗੱਲ
ਮਿਲ ਜਾਣਗੇ।
ਤੀਹ ਲੱਖ ਤਾਂ ਦੇਣਗੇ
ਵਾਧੂ ਭੈਣ ਆਪਾਂ ਮੇਰੇ
ਦੇਣਗੇ, ਦੇਣਗੇ ਬਾਈ, ਮਦਦ
ਬਸ।
ਭੈਣਾਂ
ਕਰਦੇ ਆ ਪੂਰੀ।
ਫਿਰ
ਵੀ ਵਾਧੂ ਨੇਗੇ।
ਹਾਂ,
ਐ ਤੁਹਾਡੀ ਬਦਨਾਮੀ ਥੋੜੀ ਹੋਣ ਦਿੰਨੇ ਆ ਯਾਰ, ਤੂੰ ਕਮਲਾ ਮਾਰਦਾ।
ਕੋਈ ਗੱਲ ਨਹੀਂ ਫਿਰ, ਤੂੰ ਪੈਸੇ ਲੈ ਜਾ ਕਰੀ, ਪੈਸੇ ਵੰਡੀ ਚੱਲੀ, ਤੈਨੂੰ ਅਸੀਂ ਪੈਸੇ ਵੀ ਦੇਵਾਂਗੇ।
ਮਹਾ ਮਹਾ ਸਾਰੀਆਂ ਵੋਟਾਂ ਮੇਰੇ ਹੱਥ 'ਚ ਐ, ਪੰਜ ਪੰਜ ਚਾਰ ਚਾਰ ਹਜ਼ਾਰ ਰੁਪਇਆ ਦੇ ਕੇ ਸਾਰੇ ਵਿਹੜੇ ਵਾਲਿਆਂ ਤੋਂ ਵੋਟਾਂ ਪਵਾ।
ਬਿੜਕ ਲੈ ਕੇ ਦੋਨਾਂ ਪਾਸੋਂ ਪੈਸੇ ਨਾ ਲੈ ਜਾਣਾ।
ਦੇਖ ਭੋਲੇ ਗੱਲ ਸੁਣ, ਅਸੀਂ ਨਹੀਂ ਜਾਣਾ ਕਿਸੇ ਦੇ ਘਰੇ, ਆਪਾਂ ਕਿਸੇ ਦੇ ਘਰੇ ਨਹੀਂ ਜਾਣਾ, ਆਪਣਾ ਰੁਪਈਆ ਕੰਮ
ਹਾਂ,
ਮੈਂ ਆਖਿਆ ਤੁਹਾਨੂੰ ਕਿਸੇ ਤਾਈ ਤੈਨੂੰ ਲੋੜ ਕੀ ਕਿਸੇ ਦੇ ਜਾਣ ਦੀ?
ਕਰੂਗਾ। ਅਸੀਂ ਕਿਸੇ ਦੇ ਘਰੇ ਨਹੀਂ ਜਾਣਾ, ਸਾਡਾ ਕਰੂ ਰੁਪਈਆ ਕੰਮ।
ਵੋਟਾਂ ਵਾਲੇ ਦਿਨ ਤਾਂ ਮੰਗਣ ਜਾਣਾ ਪਊ ਕਿਰਾਂ।
ਆ ਮਾੜਾ ਮੋਟਾ ਗੇੜਾ ਮਾਰਾਂਗੇ, ਅਸੀਂ ਪੈਰੀ ਹੱਥ ਨਹੀਂ ਲਾਉਂਦੇ ਕਿਸੇ ਦੇ।
ਹਾਂ ਫਿਰ ਉਹ ਉਹ ਪੈਰੀ ਹੱਥ ਤਾਂ ਪੈਸਾ ਕੰਮ ਕਰੂਗਾ ਆਪਣਾ।
ਆਪਾਂ ਪੈਸਾ ਹੈਗਾ ਆਪਣੇ ਕੋਲੇ, ਅਸੀਂ ਪੈਰੀ ਹੱਥ ਨਹੀਂ ਕਿਸੇ ਦੇ ਲਾਉਣਾ।
ਬਸ ਫਿਰ ਫਿਰ ਫਿਕਰ ਨਾ ਕਰ ਤੂੰ, ਮੇਰੇ ਹੁੰਦੇ ਜਿੰਨਾ ਚਿਰ ਮੈਂ ਐ, ਤੂੰ ਫਿਕਰ ਕਿਉਂ ਕਰਦੀ ਐ ਤਾਈ?
ਤੇ
ਆਪਾਂ ਤਾਂ ਰੁਪਈਏ ਦੇ ਜ਼ੋਰ ਤੇ ਜਿੱਤਣਾ, ਠੀਕ ਹੈ?
ਬਸ ਤੂੰ ਗੱਲ ਕਿਹੜੀ ਕਰਦੀ ਐ?
ਠੀਕ ਹੈ।
ਜਿੰਨੇ ਵਿਹੜੇ ਵਾਲੇ ਮੇਰੇ, ਮੈਂ ਆਖਿਆ ਤੂੰ ਮਹਾ ਚੱਕ ਦਿਆਂਗੇ ਫੱਟੇ ਕੁਛ ਕੀ ਆਪਾਂ ਜੱਟ ਨੂੰ ਉਸ।
ਜਿਹੜਾ ਪੰਜ ਮੰਗਦਾ ਭਾਈ ਸੱਤ ਦੇ ਦੇ, ਹਜ਼ਾਰ ਰੁਪਇਆ ਦੋ ਹਜ਼ਾਰ ਰੁਪਇਆ ਵੱਧ ਮਾਰਿਆ ਕਰ। ਹਾਂ ਨਹੀਂ, ਬਿੜਕ ਬੁੜਕ ਲੈ ਕੇ ਰੱਖਿਆ ਕਰ ਉਧਰੋਂ ਮਾੜੀ ਮੋਟੀ।
ਮੈਂ ਆਖਿਆ ਉਸ ਜੱਟ ਦੀਆਂ ਜੇ ਗੋਡੀਆਂ ਨਾ ਲਵਾਈਆਂ ਮੁੜ ਕੇ ਜੇ ਮੈਂਬਰ ਵੀ ਉੱਠ ਕੇ ਤਾਂ ਮਹਾ ਤੂੰ ਗਰੰਟੀ ਐ ਮੇਰੀ, ਤੂੰ ਗੱਲ ਕਿਹੜੀ ਕਰਦੀ ਐ?
ਹਾਂ ਠੀਕ ਹੈ ਠੀਕ ਹੈ ਠੀਕ ਹੈ, ਫਿਰ ਇਹ ਗੱਲ ਹੀ ਆ ਕਰਨੀ ਆ।
ਹਾਂ ਹੁਣ ਮੈਂ ਜਾਣਾ ਉਧਰ, ਮੈਂ
ਜਾ ਬਿੜਕ।
ਜਾ ਜਾ, ਕੋਈ ਗੱਲ ਨਹੀਂ।
ਮੈਂ ਬਿੜਕ ਲੈ ਕੇ ਆਉਣਾ ਕਿਹੜਾ।
ਹਾਂ
ਐਂ ਕਰਤਾ ਹੀ ਤੂੰ ਚਾਲੀ ਪੰਜਾਹ ਹਜ਼ਾਰ ਰੁਪਇਆ ਤਾਂ ਘਰੇ ਪਿਆ ਹੋਊ,
ਹਾਂਜੀ, ਵਾਧੂ ਪਏ ਨੇ ਕਿ ਚਾਲੀ ਹਜ਼ਾਰ ਰੁਪਇਆ ਪੰਜਾਹ, ਜਿੰਨੇ ਤੈਨੂੰ ਚਾਹੀਦਾ ਪੰਜਾਹ ਹਜ਼ਾਰ ਰੁਪਇਆ ਜੱਸੇ ਪੁੱਤ ਲਿਆ ਚੱਕ ਕੇ ਆਪਣੇ ਅੰਦਰ ਫੜਾ
ਹਾਂ, ਮੈਂ ਕੋਈ ਗੱਲ ਨਹੀਂ, ਪੈਸੇ ਲਿਆ
ਤੂੰ ਮੈਨੂੰ
ਫੜਾ।
ਦੇਣਾ।
ਪੈਸੇ ਕੇਰਾਂ ਦਾਰੂ ਪਿਆਲੇ ਵਾਲੇ ਆ ਜਿਹੜੇ ਉਹ ਬੰਦੇ ਤਾਂ ਹਾਰ ਗਏ, ਤੂੰ ਕੇਰਾਂ ਉਹ ਪੈਸੇ ਲਿਆ ਕੱਢ ਕੇ, ਤੂੰ ਮੈਨੂੰ ਪੈਸੇ ਦੇ ਦੇ ਤੇ ਮੈਂ ਕੇਰਾਂ ਉਹਨਾਂ ਨੂੰ ਲਿਆ ਕੇ।
ਤੂੰ ਤੂੰ ਕੇਰਾਂ ਦਾਰੂ ਦੂਰੂ ਪਿਆ ਲਿਜਾ ਕੇ ਉਹਨਾਂ ਨੂੰ ਉਹ ਕਰ।
ਕਿਉਂ ਵੀ ਗੁਰਨਾਮ ਸਿਆ?
ਦਾਰੂ ਬਿਨਾਂ ਤਾਂ ਬਈ ਪੈਰ ਨਹੀਂ ਚੱਕਦਾ ਕੋਈ, ਤੇ ਉਹ ਤਾਂ ਵੋਟ ਤਾਂ ਪਾਊ ਕਿਵੇਂ ਫਿਰ?
ਬਸ ਫਿਰ ਹਾਂ ਘੱਟੋ
ਸੋਚ ਹੀ ਨਾ ਕਰ ਕਰਨਾ ਸ਼ਾਇਦ ਤੈਨੂੰ ਰੁਪਈਆ ਤੇਰੀ ਧੀ ਦਾ ਵਿਆਹ ਦਸ ਹਜ਼ਾਰ
ਉਹ ਨਹੀਂ ਆਇਆ
ਕੋਈ ਗੱਲ ਨਹੀਂ, ਉਹ
ਰੁਪਇਆ ਲਾਉਂਗੀ ਮੈਂ।
ਭਾਈ, ਉਹ ਚੱਲੂਗੀ ਦਾਰੂ ਦਾ,
ਕੋਈ ਚੱਕਰ ਹੀ ਨਹੀਂ, ਉਹ ਦਾਰੂ ਪਿਆਲਾ ਤਾਂ ਦੇਖ ਚੱਲੂਗਾ।
ਹਾਂ ਨਾ ਕੋਈ ਨਹੀਂ ਗੱਲ, ਚੱਲੂਗਾ
ਚੱਲੂਗਾ ਉਹ ਤਾਂ।
ਗੁਰਨਾਮ
ਕੋਈ ਨਹੀਂ,
ਜਿਹੜਾ ਆਪਾਂ ਪੰਗਾ ਲੈ ਲਿਆ ਸਾਰਾ ਕੁਝ ਹੀ ਕਰਾਂਗੇ।
ਗੁਰਨਾਮ ਆਪਣੀਆਂ ਜਿਹੜੀਆਂ ਵੋਟਾਂ ਆਈਆਂ, ਆਪਣੀਆਂ ਚਾਲੀ ਵੋਟਾਂ, ਆਪਣੀਆਂ ਚਾਲੀ ਵੋਟਾਂ ਤੂੰ ਆਪਦੀਆਂ ਪੱਕੀਆਂ ਰੱਖੀ।
ਹਾਂ ਹਾਂ, ਪੱਕੀ ਹੀ ਆਪਣੀ।
ਤੂੰ ਮਾੜਾ ਜਿਹਾ ਬਿੜਕ ਲੈ ਬਾਹਰ ਚ, ਪੈਸੇ ਕਿੰਨੇ ਲਿਜਾਣੇ ਆ ਲੈ ਕੇ ਜਾ, ਤੈਨੂੰ ਕੋਈ ਊਂ ਨਾ ਉਹ ਕਰ ਲੈ।
ਨਾ ਨਾ ਨਾ, ਚਿੰਤਾ ਨਾ ਕਰੋ।
ਬੋਲ, ਚੱਲ ਮੇਰੇ ਨਾਲ।
ਤੂੰ ਮੈਂ ਤੂੰ ਮੈਨੂੰ ਕਿਹੜਾ ਪੰਜਾਹ ਹਜ਼ਾਰ ਫੜਾ ਦੇ ਬਸ ਫਿਰ।
ਪੈਸਾ, ਹਾਂ, ਪੰਜਾਹ ਹਜ਼ਾਰ ਲੈ ਜਾ, ਪੈਸਾ ਨਹੀਂ ਕੀ ਲੋੜ, ਆਪਾਂ ਪੈਸਿਆਂ ਦੇ ਦਮ ਤੇ ਜਿੱਤਾਂਗੇ ਹੁਣ ਫਿਰ।
ਹਾਂ ਉਹ ਕਿਵੇਂ ਸੰਦੀਪ ਸਿੰਘ ਘਰੇ ਹੀ ਐ?
ਹਾਂ ਹਾਂ ਵਧੀਆ ਬਾਈ, ਤੁਸੀਂ ਸੁਣਾਓ, ਹੋ ਠੀਕ ਹੋ?
ਉਹ ਠੀਕ ਹੈ, ਵਧੀਆ ਹੈ।
ਵਧੀਆ, ਬੈਠੋ ਬੈਠੋ ਬੈਠੋ। ਹੋ ਠੀਕ ਆ? ਹਰੇ
ਬੈਠੇ ਬੈਠੇ ਵਧੀਆ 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 ਸ਼ੇਰ ਬੱਗਿਆ ਬਾਈ।
ਆਵਣਾ ਆ ਮਸ਼ੀਨ ਬੰਦ ਕਰਕੇ ਉਰੇ ਆ ਜਾ, ਕੱਪੜੇ ਫੇਰ ਧੋਤੇ ਜਾਣਗੇ।
ਓਏ ਆ ਜਾ ਭਾਈ ਆ ਜਾ, ਕੋਈ ਦੋ ਗੱਲਾਂ ਕਰਨੀਆਂ।
ਹਾਂ ਬਹਿ ਜਾ, ਚੱਲ ਇੱਧਰ ਇੱਧਰ ਹੀ ਬਹਿ ਜਾ, ਇੱਥੇ ਬਹਿ ਜਾ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ, ਬਾਈ।
ਬਹਿ ਜਾ ਇੱਥੇ। ਹੋਰ ਕਿਵੇਂ ਚੱਲੀ ਜਾਂਦਾ ਪਿੰਡ ਦਾ ਕੰਮ?
ਠੀਕ ਹੈ, ਪਿੰਡ ਦਾ ਕੰਮ ਤਾਂ ਮੈਂ ਤੈਨੂੰ ਦੱਸਦਾ, ਉਹੀ ਗੱਲ ਕਰਨ ਆਇਆ ਮੈਂ। ਮੈਂ ਦੇਖ ਤੁਹਾਡੇ ਘਰੇ ਆਇਆ ਕਰੂੰਗਾ ਘੱਟ ਤੇ ਉਧਰ ਗੇੜਾ ਮੈਨੂੰ ਵੱਧ ਰੱਖਣਾ ਪਊ।
ਹੂੰ ਹੂੰ ਠੀਕ ਹੈ,
ਉਹ ਥੋੜੇ ਜਿਹੇ ਪੈਸੇ ਦੇ ਹਕਾਰ 'ਚ ਹੈ ਤੇ ਬੁੜੀ ਦੇ ਕਿੱਲਾ ਧੌਣ ਚੋਂ ਕੱਢਣਾ ਹੈ।
ਠੀਕ ਹੈ।
ਚਲੋ ਬਈ, ਇਹ ਤਾਂ ਤੁਹਾਡੇ ਸਿਰ ਤੇ ਗੱਲ ਸਿੱਟੀ ਹੈ ਸਾਰੀ।
ਤੂੰ ਦੁੱਕੀ ਲਾਉਣ ਦੀ ਲੋੜ ਹੀ ਨਹੀਂ। ਉਹ ਬੁੜੀ ਇਹੋ ਜਿਹੀ ਆ, ਹ- ਐਡੇ ਹਕਾਰ ਚ ਹੈ, ਉਹ ਕਹਿੰਦੀ ਵੀ ਮੈਂ ਵਿਹੜੇ 'ਚ ਗੇੜੇ ਨਹੀਂ ਮਾਰਦੀ।
ਹੂੰ ਚਲੋ ਬਾਈ ਦੇਖੋ, ਪੈਸਾ ਟਕਾ ਤਾਂ ਐ, ਮੈਂ ਤਾਂ ਸੇਵਾ ਹੈ, ਜਿਹੜਾ ਕੋਈ ਜੋ ਵੀ ਲੱਗੋ ਕੋਈ ਗੱਲ ਨਹੀਂ, ਆਪਾਂ ਨਹੀਂ ਉਹ ਕਰਨਾ ਨਾ।
ਨਹੀਂ, ਉਹ ਉਹ ਸੰਦੀਪ ਸਿੰਘ, ਸਾਨੂੰ ਬਾਈ ਪਤਾ ਸਾਰਾ ਵੀ ਕਿਹੜਾ ਕਿਹੜਾ ਕੰਮ ਕਰਨ ਵਾਲਾ, ਕਿਹੜਾ ਖਾਣ ਵਾਲਾ।
ਹਾਂ
ਉਹ ਬੁੜੀ ਪੱਟ ਦੂਗੀ, ਲੋਕਾਂ ਦੇ ਕੌਲੇ ਖਾਜੂ ਸਾਰੇ।
ਬਾਈ ਉਹ ਐਂ ਗੱਲ ਕਰਦਾ ਸੀ ਮੈਂ, ਜਿਵੇਂ ਯਾਰ ਉਹਦੇ ਕੋਲ ਪੈਸਾ ਟਕਾ ਜ਼ਿਆਦਾ, ਵੋਟਾਂ ਦਾ ਬਹੁਤ ਖਰੀਦੂਗੀ ਉਹ।
ਉਹ ਵੋਟਾਂ ਕਿਹਨੇ ਖਰੀਦਣੀਆਂ? ਮੈਂ ਖਰੀਦਣੀਆਂ।
ਹਾਂ, ਐ ਨਹੀਂ ਆਇਆ ਤਾਂ ਮੈਨੂੰ ਪਿੰਡ ਤੇ ਯਕੀਨ ਆ, ਦੇਖ ਮੈਂ ਜਿਵੇਂ ਆਪਾਂ ਨੂੰ ਵਰਤਦੇ ਆ ਵਿਚਾਰੇ ਹਨਾ।
ਪਿੰਡ ਦੀਆਂ ਵੋਟਾਂ ਮੈਂ ਖਰੀਦਣੀਆਂ।
ਠੀਕ ਹੈ,
ਸਾਰਾ ਪੈਸਾ ਧੇਲਾ ਬੁੜੀ ਦਾ ਮੇਰੇ ਹੱਥ 'ਚ ਹੈ।
ਠੀਕ ਹੈ।
ਜੱਸੇ ਨੂੰ ਮੈਂ ਆਪਦੇ ਮਗਰ ਲਾ ਰੱਖਿਆ, ਨਾਲੇ ਲਾ ਰੱਖਿਆ ਬੁੜੀ ਨੂੰ।
ਬਾਈ ਦੇਖ, ਗੱਲ ਤੈਨੂੰ ਦੱਸਦਾ ਮੈਂ, ਮੈਨੂੰ ਤੇਰੇ ਤੇ ਰੱਬ ਵਰਗਾ ਯਕੀਨ ਹੈ। ਤੂੰ ਬੁੜੀ ਤੋਂ ਪੈਸਾ ਲੈਣਾ ਕੁਛ ਕਰਦਾ, ਮੈਂ ਨਹੀਂ ਤੈਨੂੰ ਪੁੱਛਦਾ।
ਹਾਂ, ਮੈਂ ਹਾਂ ਬਾਈ, ਮੈਂ ਬੁੜੀ ਦੇ ਪੂੰਝੇ ਪੱਟ ਦੂੰ ਮੈਂ ਇੱਕ ਦੁੱਕੀ।
ਹਾਂ, ਜਹੀ ਤੇਰੀ ਮਿ- ਜਹੀ ਤੇਰੀ ਮਿਹਨਤ ਤੂੰ ਆਪਦਾ ਬਾਈ ਉਧਰੋਂ ਕਰ, ਕੋਈ ਚੱਕਰ ਨਹੀਂ, ਮੈਨੂੰ ਨਹੀਂ ਕੋਈ ਇਤਰਾਜ਼ ਹੈਗਾ, ਜਦੋਂ ਮਰਜ਼ੀ ਜਾਇਆ ਕਰ।
ਵੇਖ ਮੇਰੀ ਗੱਲ ਸੁਣ ਭਰਾ ਮੇਰਿਆ, ਮੈਂ ਇੱਧਰ ਤਾਂ ਆਇਆ ਕਰੂੰਗਾ ਵੱਧ ਘੱਟ, ਮੈਨੂੰ ਉੱਧਰ ਗੇੜਾ ਵੱਧ ਰੱਖਣਾ ਪਊਗਾ ਤੇ ਨਹੀਂ ਸ਼ੱਕ ਹੋ ਜੂ ਬੁੜੀ।
ਹਾਂ ਹੂੰ ਨਹੀਂ ਸ਼ੱਕ ਹੋ ਜਾਊਗਾ। ਹਾਂ ਸਹੀ ਗੱਲ।
ਹਾਂ, ਇੱਥੇ ਮੈਂ ਰਾਤ ਬਰਾਤ ਚੋਰ ਨੂੰ ਆਇਆ ਕਰੂੰਗਾ, ਠੀਕ ਹੈ ਕਿ ਨਹੀਂ?
ਕੋਈ ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ।
ਹਾਂ, ਤੇ ਤੁਸੀਂ ਫਿਕਰ ਨਾ ਕਰਿਓ ਕਿਸੇ ਗੱਲ ਦਾ,
ਤੇ ਬਾਈ ਮੈਂ ਗੱਲ ਕਰਦਾ ਸੀਗਾ, ਫਾਰਮ ਤਾਂ ਦੇਖ ਕੱਲ ਭਰੇ ਗਏ, ਫਿਰ ਆਪਾਂ ਹੁਣ ਯਾਰ ਪਿੰਡ 'ਚ ਤਾਂ ਗੇੜਾ ਗੂੜਾ ਦੇਣ ਲੱਗ ਜੀਏ।
ਠੀਕ ਹੈ? ਪਿੰਡ 'ਚ ਗੇੜਾ ਦੇਣ ਲੱਗੋ, ਜੇ ਮੈਂ ਮੈਨੂੰ ਨਾ ਨਾਲ ਜਾਇਓ, ਜੇ ਮੈਂ ਨਾਲ ਤੁਰ ਪਿਆ ਫਿਰ ਤਾਂ ਨਾਲ ਜੂ, ਫਿਰ ਨਾਲੇ ਬੁੜੀ ਨੇ ਪੈਸੇ ਨਹੀਂ ਦੇਣੇ ਮੁੜ ਕੇ।
ਤੂੰ ਫਿਰ ਤੂੰ ਨਾ ਜਾਈਂ ਸਾਡੇ ਨਾਲ। ਹਾਂ ਹਾਂ
ਅਸੀਂ ਦੋਨੇ ਹੀ ਜਾਵਾਂਗੇ ਬਈ,
ਸਹੀ ਸਹੀ ਸਹੀ।
ਬਸ
ਆਪਾਂ ਹੁਣ ਨਾ ਤਾਂ ਅੱਜ ਅੱਜ ਹੀ ਅੱਜ ਹੀ ਚੱਲਾਂਗੇ।
ਅਸੀਂ ਦੋਨੇ ਹੀ ਜਾਵਾਂਗੇ।
ਅੱਜ ਤੁਸੀਂ ਗੇੜਾ ਚੱਕ ਦਿਓ।
ਹਾਂ ਹਾਂ,
ਜਿਹੜੇ ਆਪਣੇ ਮੰਨ ਕੇ ਚੱਲ ਜਿੰਨੇ ਆਪਾਂ ਹਰੇਕ ਦੇ ਜਾਣਾ, ਆਪਾਂ ਕੋਈ ਵੀ ਆਪਾਂ ਨੂੰ ਕਿਸੇ ਦਾ ਉਹ ਨਹੀਂ ਹੈਗਾ ਨਾ, ਆਪਾਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨੀ ਹੈ, ਜਿਵੇਂ ਆਪਾਂ ਨੂੰ ਪਿੰਡ ਨੇ ਇਹ ਜਿਹਾ ਦਾ ਉਹ ਕਰਿਆ ਹਨਾ, ਤੇ ਉਵੇਂ
ਨਹੀਂ ਠੀਕ। ਹਾਂ ਹਾਂ, ਨਹੀਂ ਠੀਕ। ਹਾਂ ਹਾਂ,
ਉਹ ਯਾਰ ਤੁਸੀਂ ਪਰਵਾਹ ਕਿਉਂ ਕਰਦੇ ਹੋ?
ਜੋਕਰੀ ਆਪਾਂ।
ਉਹ ਸਾਰੇ ਪਿੰਡ 'ਚ ਗੇੜਾ ਦੇ ਦਿਓ ਤੁਸੀਂ, ਵੋਟਾਂ ਲਓ ਮੰਗ, ਤੁਸੀਂ ਸਟਾਰਟ ਕਰ ਦਿਓ।
ਹਾਂ ਹਾਂ ਅਸੀਂ ਸਟਾਰਟ ਕਰਤਾ ਬਈ, ਜਾਨ ਅੱਜ ਹੀ ਜਾਂਦੇ ਹੁਣ।
ਉਹ ਬੁੜੀ ਜਾਊਗੀ ਉਦੋਂ ਜਿੱਦਾਂ ਦਾ ਐ ਲਾਸਟ ਹੋਇਆ ਵੀ ਹਾਂ ਭਾਈ ਕੱਲ ਨੂੰ ਵੋਟਾਂ ਪੈਣਗੀਆਂ, ਉਹਨੇ ਦੇ ਹਕਾ।
ਠੀਕ ਹੈ, ਹੰਕਾਰ ਬਹੁਤ ਆ ਨਾ ਫਿਰ।
ਨਹੀਂ ਨਹੀਂ, ਇਹ ਤਾਂ ਹੱਕ ਹੀ ਹੈ ਬਈ ਜਾਣ ਦਾ।
ਤੁਸੀਂ ਜਾਓ, ਤੁਹਾਡਾ ਸਹਿਚਰ ਬਾਹਲਾ ਪਿੰਡ 'ਚ।
ਹਾਂ ਹਾਂ,
ਜਾਣੇ ਜਾਣੇ ਬਈ, ਜਾਣੇ।
ਹਾਂ, ਉਹ ਬੁੜੀ ਥੋੜੀ ਜਿਹੀ ਹਕਾਰ 'ਚ ਹੈ, ਉਹ ਤਾਂ ਲੱਸੀ ਨਹੀਂ ਦਿੰਦੀ ਕਿਸੇ ਨੂੰ, ਲੱਸੀ ਨਹੀਂ ਦਿੰਦੀ ਜੱਸਾ ਇਹ।
ਇਹ ਤਾਂ ਹੈ, ਨਹੀਂ ਠੀਕ ਹੈ ਗੱਲ। ਨਹੀਂ ਇੱਕ ਮੈਂ ਘਰੇ ਵੀ ਗੱਲ ਕਰੀ ਸੀ, ਮੈਂ ਬਾਈ ਕੱਲ ਕਾਗਜ਼ ਭਰ ਕੇ ਹੁਣ ਮੈਂ ਘਰੇ ਫੇਰ ਵੜਿਆ, ਮੈਂ ਹੱਦ- ਹਨਾ ਇੱਕ ਕਿੱਲਾ ਕਣਕ ਵਾਹ ਕੇ ਹਰੇ ਦਾ ਬੀਜ ਹੈ ਉਹ ਲੋਕਾਂ ਆਪਣੇ ਗਰੀਬਾਂ ਖਾਤਰ, ਭਾਈਆਂ ਖਾਤਰ।
ਹਾਂ, ਹੂੰ ਹੂੰ ਠੀਕ ਹੈ, ਮੈਂ ਦੱਸ ਦੂੰ, ਮੈਂ ਦੱਸ ਦੂੰਗਾ ਵਿਹੜੇ 'ਚ ਸਾਰੇ 'ਚ ਦੱਸ ਦੂੰਗਾ।
ਹਾਂ ਜਦੋਂ ਮਰਜ਼ੀ, ਕੋਈ ਚੱਕਰ ਨਹੀਂ।
ਠੀਕ ਹੈ, ਕੋਈ ਗੱਲ ਨਹੀਂ ਫਿਰ ਮੈਂ
ਹਾਂ ਇਹ ਵੋਟਾਂ ਪੈਣ ਤੋਂ ਬਾਅਦ ਚ ਵੀ ਕੋਈ ਚੱਕਰ ਨਹੀਂ ਬਾਈ, ਅੱਧਾ ਕਿੱਲਾ ਆਪਾਂ ਇਸੇ ਕੰਮ ਤੇ ਹੀ ਰੱਖਾਂਗੇ।
ਨਹੀਂ ਨਹੀਂ ਕੋਈ ਗੱਲ ਨਹੀਂ, ਉਹ ਤੇਰੇ ਕੋਲੇ ਜ਼ਮੀਨ ਥੋੜੀ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਨਾਂ ਦੇ ਪੱਟਾਂਗੇ ਪੂੰਝੇ ਆਪਾਂ।
ਹਾਂ ਉਹ ਕੋਈ ਰੱਬ ਦਾ ਤਾਂ ਬਹੁਤ ਆ ਬਾਈ, ਬਿਮਾਰੀ ਠਮਾਰੀ ਨਾ ਆਵੇ ਯਾਰ, ਪੈਸਾ ਟੱਕਦਾ ਬਾਈ ਪ੍ਰਮਾਤਮਾ ਦੀ ਖੇਡ ਹੈ ਨਾ।
ਉਹ ਮੇਰੀ ਗੱਲ ਤਾਂ ਸੁਣ ਲਾ, ਉਹਨਾਂ ਦੇ ਹਰਾ ਬੜਾਊ, ਜਿੰਨਾ ਖਾ ਖੱਪਾ ਲਿਆਊ ਸਾਰਾ ਉਹਨਾਂ ਤੋਂ ਲਿਆਊ।
ਹੂੰ ਚਲੋ
ਹਾਂ, ਤੇ ਮੈਨੂੰ ਪਾ ਦੇਣ ਦੇ ਪੜਾਕੇ, ਮੈਨੂੰ ਪਿੰਡ 'ਚ ਗੇੜਾ ਦਿਓ, ਕੋਈ ਗੱਲ ਨਹੀਂ।
ਬਸ ਹੀ ਫਿਰ ਹੁਣ ਪਿੰਡ 'ਚ ਗੇੜਾ ਦੇਣ ਜਾਂਦੇ ਆ। ਚਲੋ ਠੀਕ ਹੈ।
ਤੇ ਮੈਂ ਉਧਰ ਚੱਲਦਾ।
ਉਹ ਐ ਗੱਲਾਂ ਗੱਲਾਂ ਚਾਹ ਪਾਣੀ ਤਾਂ ਪੁੱਛੇ ਨਹੀਂ ਤੈਨੂੰ।
ਉਹ ਬਾ ਕੋਈ ਨਹੀਂ ਚੁੱਕਾ, ਤੇਰੀ ਚਾਹ ਦਾ ਕੀ ਹੈ ਯਾਰ, ਖਾਵਾਂ ਪੀਵਾਂਗੇ ਅਸੀਂ ਉਧਰੋਂ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੰਗਾ ਠੀਕ ਹੈ।
ਹਾਂ।
ਇਹ ਭੌਰੇ ਦਾ ਘਰ ਹੈਗਾ, ਗਰੀਬ ਬੰਦਾ ਵਿਚਾਰਾ ਇਹ ਵੀ। ਭੌਰੇ।
ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਵਧੀਆ ਜੀ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ? ਆਜੋ ਗਾਂ ਆਜੋ ਬਾਈ। ਟਾਈਮ ਤਾਂ ਥੋੜਾ ਬਾਈ, ਚਾਹ ਤਾਂ ਫੇਰ ਪੀਵਾਂ ਬਾਈ ਯਾਰ ਹਨਾ, ਆਪਾਂ ਤਾਂ ਪੀਂਦੇ ਹੀ ਰਹਿੰਦੇ, ਤੈਨੂੰ ਪਤਾ ਹੀ ਇਹਦੇ ਖੇਤ ਬੰਨੇ ਵੀ ਮਿਲ ਜਾਂਦੇ ਆ।
ਬਾਈ ਜੀ, ਚਾਹ ਬਣਾ ਲੈਣਾ।
ਤੇ ਤੈਨੂੰ ਪਤਾ ਬਾਈ ਯਾਰ ਵੋਟਾਂ ਆ ਗਈਆਂ ਹਨਾ, ਬਾਈ ਬਣ ਕੇ ਹੱਥ ਜੋੜ ਕੇ
ਹਾਂ ਪੁੱਤ। ਨਹੀਂ ਨਹੀਂ,
ਸਾਡੀ ਮਦਦ ਜ਼ਰੂਰ ਕਰਿਓ ਬਈ।
ਬੇਨਤੀ ਆ ਦੇ।
ਹੱਥ ਜੋੜਨ ਵਾਲੀ ਕਿਹੜੀ ਗੱਲ ਹੈ ਜੀ, ਆਪਾਂ ਤੁਹਾਨੂੰ ਵੇਖ ਲਓ ਵੀ ਗਰੀਬ ਬੰਦੇ ਆ।
ਨਹੀਂ ਬਾਈ ਦੇਖ, ਤੇਰਾ ਹੱਕ ਕਦੇ ਨਹੀਂ ਰੱਖਿਆ ਆਪਾਂ।
ਵੀ ਉਹ ਮਾਤਾ ਕੋਲੋਂ ਵੀ ਅਸੀਂ ਦਿਹਾੜੀ ਦੱਪਾ ਜਾਂਦੇ ਆ।
ਚਲੋ ਐਂ ਤਾਂ ਹੁੰਦਾ ਹੀ ਆ ਬਾਈ, ਤੈਨੂੰ ਅਸੀਂ ਭਰੇ ਐ ਨਹੀਂ ਕਹਿੰਦੇ, ਤੂੰ ਜਾ ਬੇਸ਼ੱਕ ਜਾ, ਅਸੀਂ ਨਹੀਂ ਰੋਹ ਕਰਦੇ
ਫਿਰ ਬਾਈ ਹਾਂਜੀ। ਨਹੀਂ, ਆਪਣਾ ਇੱਕ ਜਵਾਕ ਹੈ ਜੀ, ਉਸੇ ਸੋ ਤੁਸੀਂ ਮੇਰੀਆਂ ਦੋ ਚਾਰ ਵੋਟਾਂ ਜਿਹੜੀਆਂ ਹੈਗੀਆਂ ਜੀ, ਆਪ ਮੋਹਰਾਂ ਲਾ ਲਿਓ।
ਬਾਈ। ਤੇਰੇ ਤੇ ਸਾਨੂੰ ਯਕੀਨ ਹੈ, ਤੂੰ ਅੱਗੇ ਵੀ ਜਿਹੜਾ ਤੇਰੇ ਭਾਈਚਾਰਾ ਨਾ ਗੁਆਂਢ ਆਂਢ ਚ, ਆਪਣੀਆਂ ਵੋਟਾਂ ਪੱਕੀਆਂ ਰੱਖੀ ਵੀਰ ਬਣ ਕੇ।
ਹਾਂਜੀ। ਹਾਂਜੀ। ਪੱਕੀਆਂ ਜੀ, ਪੱਕੀਆਂ।
ਬਸ ਆਪਾਂ ਬਾਈ ਦੇਖ, ਆਪਣਾ ਤਾਂ ਤੈਨੂੰ ਪਤਾ ਹੀ ਹੈ ਸੁਭਾਅ ਕਿਹੋ ਜਿਹਾ, ਆਪਾਂ ਉਹਦਾ ਹੰਕਾਰ ਭਰਨਾ ਬਾਈ।
ਹਾਂਜੀ ਹਾਂਜੀ।
ਉਹਨੇ ਆਪਣੇ ਸਾਰੇ ਪਿੰਡ ਦੇ ਖਿਲਾਫ ਕਰੀ ਹੈ ਆਪਣੇ ਤੇ ਦੇਖਣਾ, ਤੇ ਤੁਹਾਡਾ ਹੱਕ ਅਸੀਂ ਰੱਖਦੇ ਨਹੀਂ ਬਾਈ।
ਕੋਈ ਗੱਲ ਨਹੀਂ। ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ
ਤੇਰਾ ਕੁੱਲੀ ਜਿਹੜੀ ਹੈਗੀ ਹੈ ਕੋਠਾ ਜਿਵੇਂ ਵੀ ਆਊਗਾ, ਮੈਂ ਤੇਰਾ ਪਹਿਲਾਂ ਪਵਾਉਂ ਬਾਈ।
ਹਾਂਜੀ। ਠੀਕ ਹੈ ਬਾਈ।
ਸਰਪੰਚੀ ਬੇਸ਼ੱਕ ਮੈਨੂੰ ਪੱਲਿਓਂ ਪਵਾਉਣਾ ਪੈ ਜੇ, ਤੇਰਾ ਪਵਾਉਂਗਾ ਬਾਈ।
ਤੁਹਾਡੇ ਵੋਟਾਂ ਤੁਹਾਡੀਆਂ ਹੀ ਹੈ ਜੀ।
ਧੰਨਵਾਦ ਬਾਈ, ਧੰਨਵਾਦ।
ਧੰਨਵਾਦ।
ਉਹ ਭੈਣ ਵੀ ਆਉਂਦੀ ਵਿਹੜੇ ਵਾਲੀ, ਇਹਨੂੰ ਵੀ ਮਿਲ ਲਈ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ?
ਚੱਲ ਬਈ। ਹਾਂ, ਸਤਿ
ਸਤਿ ਸ਼੍ਰੀ ਅਕਾਲ ਭੈਣੇ,
ਕਿੱਧਰ
ਸ਼੍ਰੀ ਅਕਾਲ।
ਕਿਵੇਂ ਠੀਕ ਹੋ ਭੈਣੇ?
ਜਾਂਦੇ ਤੁਸੀਂ ਹੁਣ?
ਮੈਂ ਹਰਾ ਲੈਣ ਜਾਂਦੀ ਸੀਗੀ ਬਈ।
ਹਰਾ ਲੈਣ ਜਾਂਦੇ ਸੀ।
ਹਾਂ ਬਈ।
ਤੇ ਫਿਰ ਵੀ ਤੁਸੀਂ ਕਿਉਂ ਬੱਟਾਂ ਤੇ ਫਿਰਦੇ ਆ? ਆਪਣੇ ਹਰਾ ਬੀਜਿਆ ਤੇ ਪਿਆ ਉੱਥੇ ਲਿਆ।
ਚੱਲ ਬਈ, ਆਇਆ ਰੋਜ਼ ਦਾ ਕੰਮ ਆ, ਫਿਰ ਤੈਨੂੰ ਪਤਾ ਪਸ਼ੂ ਡੰਗਰ ਦਾ ਔਖਾ ਹੋ
ਨਹੀਂ ਨਹੀਂ ਬਾਈ ਦੇਖ, ਮੈਂ
ਹਾਂ, ਨਹੀਂ ਨਹੀਂ, ਆਪਾਂ ਉਹ
ਜਾਂਦਾ।
ਸੇਵਾ ਹੀ ਹੈ ਮੇਰੇ ਬਣੇ ਦਾ ਨਾ, ਕੋਈ ਮੈਂ ਸਰਪੰਚੀ ਕਰਕੇ ਤਾਂ ਕਰਦਾ ਨਹੀਂ।
ਕਰਿਆ ਹੋਇਆ ਬਾਈ।
ਨਾ ਬਾਈ, ਬਾਲੀ ਸੋਹਣੀ ਗੱਲ ਹੋਈ ਆ ਭਰਾਵਾ, ਤੂੰ ਉੱਠ ਖੜਾ ਵੋਟਾਂ 'ਚ।
ਚਲੋ ਬਾਈ, ਤੁਹਾਡਾ ਸਤਿਕਾਰ ਆ ਨਾ ਜਿੰਨਾ ਵੀ।
ਸਾਰੇ ਅਸੀਂ ਤਾਂ ਬਾਈ ਤੈਨੂੰ ਹੱਥੀਂ ਵੋਟਾਂ ਫੜਾਵਾਂਗੇ।
ਬਾਈ ਦੇਖ, ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਵੋਟਾਂ ਪਾਉਂਗੇ। ਤੁਸੀਂ ਉਧਰਲੇ ਪਾਸੇ ਵੀ ਨਾ ਵਿਗਾੜੋ, ਆਪਾਂ ਨਹੀਂ ਤੁਹਾਨੂੰ ਕਿਸੇ ਨੂੰ ਵੀ ਕਹਿੰਦੇ ਹਨਾ, ਸਾਰੇ
ਹੋਰ ਬਈ। ਨਾ ਨਾ ਬਾਈ, ਆਪਾਂ ਤਾਂ ਦੇਖ ਦਿਹਾੜੀ
ਸਾਰੇ ਪਾਸੇ ਜਾਣਾ ਆਉਣਾ ਪੈਂਦਾ
ਪਿੰਡ 'ਚ ਜਾਣਾ ਆਉਣਾ ਤੁਸੀਂ ਹਨਾ।
ਦਿਹਾੜੀ ਦੱਪੇ ਜਾਣਾ ਬਈ ਹਨਾ, ਕੋਈ
ਹੁੰਦਾ ਜੀ ਆਪਾਂ ਨੂੰ।
ਹਾਂ
ਕੰਮ ਧੰਦਾ, ਸਾਨੂੰ ਤਾਂ ਬਈ ਗਰੀਬ ਬੰਦੇ ਨੂੰ ਤਾਂ ਸਾਰਿਆਂ ਤੱਕ ਹੀ ਲੋੜ ਪੈਂਦੀ ਹੈ
ਦੇਖ ਭੈਣੇ,
ਹਾਂ ਹਾਂ।
ਨਾ।
ਜੋ ਵੀ ਮਤਲਬ ਸਰਪੰਚੀ ਚ ਆਊਗਾ ਨਾ, ਤੁਹਾਡਾ ਹੱਕ ਨਹੀਂ ਮੈਂ ਰੱਖਦਾ।
ਹਾਂ। ਹਾਂ।
ਆਪਾਂ ਸਾਰਾ ਮੈਂ ਰੁਪਈਆ ਨਹੀਂ ਕੋਲੇ ਰੱਖਣਾ, ਸਹੁੰ ਖਾ ਕੇ ਤੁਰੇ ਆ ਬਾਈ। ਪਿੰਡ ਪਿੰਡ ਭੈਣੇ ਤੇਰਾ ਕਮਰਾ ਪੈ ਜੂ, ਕਿਵੇਂ ਪਵਾਵਾਂ ਮੈਂ?
ਸਾਡਾ ਤਾਂ ਬਈ ਕੰਮ ਰਹਿ ਗਿਆ, ਡਿੱਗਣ ਵਾਲਾ ਹੋਇਆ ਪਿਆ, ਉਹ ਪਵਾ ਦੇ ਸਾਡਾ ਤਾਂ। ਬਸ ਵੋਟਾਂ ਤਾਂ ਬਾਈ ਸਾਥੋਂ ਹੱਥੀਂ ਫੜ ਲਈ।
ਬਸ ਅਸੀਂ ਨਾ ਬਈ ਪਿੰਡ 'ਚ ਦੇਖ ਪੈਸਾ ਟਕਾ ਤਾਂ ਲਾਉਣਾ ਨਹੀਂ, ਇਸ
ਨਹੀਂ ਨਹੀਂ, ਕੋਈ ਗੱਲ ਨਹੀਂ ਜੀ ਉਹ।
ਹਾਂ।
ਹਿਸਾਬ ਨਾਲ ਨਹੀਂ ਲਾਉਣਾ ਵੀ ਵੋਟਾਂ ਖਰੀਦਣੀਆਂ, ਦਾਰੂ ਪਿਆਉਣੀਆਂ, ਉਹ ਨਹੀਂ ਲਾਉਣੇ।
ਹਾਂ।
ਅਸੀਂ ਗਰੀਬਾਂ ਦਾ ਭਲਾ ਹੀ ਕਰਨਾ।
ਨਾ ਬਾਈ, ਤੈਨੂੰ ਸਾਰੇ ਗਰੀਬ ਹੱਸ ਕੇ ਵੋਟ ਪਾਵਾਂਗੇ, ਅਸੀਂ ਤਾਂ ਹੋਰ ਵੀ ਖਿੱਚਾਂਗੇ ਦੋ ਚਾਰ ਵੋਟਾਂ
ਬੇਫਿਕਰ ਹੋ ਜਾ ਤੂੰ, ਬੇਫਿਕਰ ਹੋ ਜਾ ਭੈਣੇ ਤੁਸੀਂ।
ਹਾਂ ਹਾਂ ਹਾਂ।
ਸਗੋਂ ਨਾ। ਭਾਈ ਸ਼ਾਬਾਸ਼ ਆ ਤੇਰੇ ਬਾਈ, ਤੂੰ ਜਿੱਤੇ ਵਧੀਆ, ਸਾਰੇ ਗਰੀਬਾਂ ਦੇ ਕੰਮ ਕਰੇ ਤੂੰ ਹਨਾ।
ਹਾਂ, ਤੁਹਾਡਾ ਸਾਰੇ ਕੰਮ ਹੋਣਗੇ ਭੈਣੇ, ਸਾਰੇ ਕੰਮ ਹੋਣਗੇ ਤੁਹਾਡੇ।
ਹਾਂਜੀ ਹਾਂਜੀ।
ਚਲੋ ਆਹ ਘਰ ਰਹਿ ਗਿਆ, ਇੱਕ ਘਰ ਹੋਰ ਰਹਿ ਗਿਆ, ਭਰਜਾਈ ਲੱਗਦੀ ਆਪਣੀ।
ਹਾਂ।
ਗਗਨ ਭਾਬੀ ਘਰੀ ਹੈ ਨਾ?
ਹਾਂ ਹਾਂ, ਨਹੀਂ ਕੋਈ ਨਾ।
ਸਤਿ ਸ਼੍ਰੀ ਅਕਾਲ ਭਾਬੀ, ਹੋ ਠੀਕ ਹੋ?
ਹਾਂ ਬਈ, ਆ ਆਏ ਤਾਂ ਬਈ।
ਸਤਿ ਸ਼੍ਰੀ ਅਕਾਲ ਭੈਣੇ।
ਤੇ ਅਸੀਂ ਤਾਂ ਵੋਟਾਂ ਖਾਤਰ ਆਏ ਸੀ ਭਾਬੀ।
ਕੋਈ ਗੱਲ ਨਹੀਂ ਬਈ।
ਤੇ ਬਾਈ ਕਿੱਥੇ ਹੈਗਾ?
ਬਾਈ ਤਾਂ ਬਾਹਰ ਗਿਆ ਹੋਇਆ, ਕੁੜੀ ਕੋਲੇ ਗਿਆ ਹੋਇਆ ਹੈਗਾ।
ਅੱਛਾ, ਤੇ ਭਾਬੀ ਤੁਹਾਨੂੰ ਪਤਾ ਨਾ ਸਰਪੰਚੀ ਉੱਠਿਆਂਗੇ ਤੇ ਸਹਿਚਾਰ ਸਾਰੇ ਪਿੰਡ ਨੇ ਹਨਾ, ਜਿਵੇਂ ਠਾਇਆ ਹਨਾ, ਦੇਖੋ ਨਾ, ਤੇ ਤੁਹਾਡੇ ਵੋਟਾਂ ਖਾਤਰ ਆਏ ਤੇ ਤੁਹਾਨੂੰ ਵੋਟਾਂ ਜ਼ਰੂਰ ਪਾਇਓ।
ਨਾ ਕੋਈ ਗੱਲ ਨਹੀਂ ਬਈ, ਸਾਡੀਆਂ ਵੋਟਾਂ ਜਿੰਨੀਆਂ ਵੀ ਤੁਹਾਡੇ ਕੰਨੀ ਜਾਣਗੀਆਂ।
ਹਾਂ ਹਾਂ, ਠੀਕ ਹੈ ਭੈਣੇ ਉਹ ਤਾਂ।
ਹਾਂ, ਤੇ ਇੱਕ ਤੁਹਾਨੂੰ ਇਹ ਵੀ ਬੇਨਤੀ ਕਰਦੇ ਆ, ਤੁਸੀਂ ਉਧਰ ਵੀ ਨਾ ਫਰਕ ਪਾਇਓ, ਵੋਟਾਂ ਤੁਹਾਡੇ ਤੁਹਾਨੂੰ ਸਾਨੂੰ ਤੁਹਾਡੇ ਤੇ ਯਕੀਨ ਆ ਹਨਾ, ਉਧਰ ਵੀ ਨਾ ਫਰਕ ਪਾਇਓ, ਕੋਈ ਆਇਆ ਤਾਂ ਉਹਨਾਂ ਨੂੰ ਵੀ ਕਹਿ ਦਿਓ ਬੇਸ਼ੱਕ ਪਾਵਾਂਗੇ ਹਨਾ।
ਨਾ ਕੋਈ ਨਾ ਕੋਈ ਗੱਲ ਨਹੀਂ ਬਈ।
ਇੱਥੇ ਤੁਹਾਡੇ ਸਾਰੇ ਸਹਿਚਾਰ ਨਾਲ ਹੀ ਚੱਲਣਾ ਪਿੰਡ ਦੇ ਨਾਲ।
ਹੋਰ ਚਾਹ ਬਣਾ ਲੈਂਦੇ ਬਈ।
ਬਸ ਧੰਨਵਾਦ।
ਬਸ ਧੰਨਵਾਦ ਬਈ, ਧੰਨਵਾਦ।
ਹੁਣ ਬਣ ਜਾਂਦੀ।
ਕੋਈ ਨਹੀਂ ਭਾਬੀ, ਧੰਨਵਾਦ, ਫੇਰ ਪੀ ਲਾਂਗੇ।
ਇੱਕ ਹੋਰ ਰਹਿ ਗਿਆ, ਮੇਰੀ ਗੱਲ ਸੁਣ, ਦੋ ਘਰ ਹੋਰ ਰਹਿ ਗਏ।
ਚਲ ਆਪਾਂ ਜਾ ਆਉਂਦੇ ਫਿਰ।
ਹਾਂ, ਬੰਦੇ ਬਹੁਤ ਨਰਮ ਹੈ, ਆਪਾਂ ਨਾ ਕੁਝ ਨਹੀਂ ਹੁੰਦਾ, ਬੇਸ਼ੱਕ ਪੰਜ ਦਸ ਹਜ਼ਾਰ ਰੁਪਏ ਕੋਲੋਂ ਨਾ ਊਂ ਨਹੀਂ, ਵੋਟਾਂ ਦਾ ਨਹੀਂ ਆਪਾਂ ਉਹ ਕਰਨਾ ਉਹਨਾਂ ਨੂੰ, ਉਹਨਾਂ ਦੀ ਆਪਾਂ ਨਾ ਊਂ ਮਦਦ ਕਰ ਦਿਆਂਗੇ।
ਹਾਂ ਹਾਂ, ਨਹੀਂ ਨਹੀਂ, ਜਾ ਕੇ ਆਵਾਂਗੇ ਆਪਾਂ ਜ਼ਰੂਰ। ਹਾਂ ਹਾਂ, ਨਹੀਂ ਨਹੀਂ, ਠੀਕ ਹੈ, ਕੋਈ ਗੱਲ ਨਹੀਂ।
ਜਿਵੇਂ ਪਿੰਡ ਨੇ ਆਪਾਂ ਨੂੰ ਪੈਸੇ ਦਿੱਤੇ ਆ ਨਾ, ਉਹਨਾਂ ਦੇ ਆਪਾਂ ਅੰਦਰ ਖਾਤੇ ਮਦਦ ਕਰਨੇ, ਬਾਹਲੇ ਗਰੀਬ ਬੰਦੇ ਆ।
ਹਾਂ ਹਾਂ, ਨਹੀਂ, ਕੋਈ ਗੱਲ ਨਹੀਂ, ਆਪਾਂ।
ਹੋਰ ਠੀਕ ਹੈ, ਚੱਲ।
ਉਹ ਤਾਈ ਘਰੇ ਆ?
ਆ ਜਾ ਆ ਜਾ ਭੋਲੇ, ਤੈਨੂੰ ਡਿੱਕੀ ਜਾਂਦੀ ਸੀਗੀ।
ਅੱਛਾ ਕਿ ਬਿੜਕ ਛੜਕ ਪੂਰੀ।
ਕੋਈ ਲੈਤੀ ਵਿੜਕ ਸੜਕ ਫਿਰ? ਹਾਂ, ਕਿਵੇਂ ਚੱਲਦਾ ਕੰਮ?
ਕਿਵੇਂ ਕੀ ਚੱਲਦਾ ਹੈ? ਹੁਣ ਤੂੰ ਵੋਟਾਂ ਲਿਖ ਲਾ।
ਹਾਂ, ਕਿਵੇਂ?
ਦੇਖ, ਜ਼ਿਮੀਂਦਾਰ ਦੀ ਵੋਟ ਹੈਗੀ ਅੱਠ ਸੌ, ਆਪਣੇ ਸਾਰੇ ਤੇਈ ਸੌ ਤੇਈ ਸੌ ਹੈਗੀ ਪੂਰੀ ਦੀ ਪੂਰੀ ਵੋਟ।
ਅੱਛਾ। ਠੀਕ ਹੈ।
ਦੋ ਤਿੰਨ ਸੌ ਦਾ ਵੋਟ ਮੈਨੂੰ ਪਤਾ ਵੀ ਨਹੀਂ ਪੈਂਦੀ
ਆ ਜਵਾਕ
ਆ ਜਾ ਚੱਲ।
ਊਂ ਤਾਂ।
ਜੀ ਸਕੂਲੋਂ ਆ ਗਏ ਬੇਬੇ,
ਹਾਂ ਪੁੱਤ,
ਉਹ ਬਹਿ
ਅੰਦਰ ਨਹੀਂ ਰੱਖੇ ਬੈਗ
ਬਸ ਕੋਈ
ਜਾ ਜੱਸ,
ਜਾਂ ਇੱਥੇ ਹੀ ਰੱਖ ਗਏ।
ਨੀ, ਬਹਿ ਜਾ ਪਹਿਲਾਂ।
ਬਹਿ ਜਾ ਬਹਿ ਜਾ, ਗੱਲ ਸੁਣ।
ਕੋਈ ਹੋਰ ਆ ਜਾਂਦਾ, ਬਹਿ ਜਾਂਦਾ ਇੱਥੇ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਬਹਿ ਜਾ, ਕੋਈ ਨਹੀਂ।
ਕੋਈ ਨੀ ਕੋਈ ਨੀ, ਕੁਰਸੀਆਂ ਹੈਗੀਆਂ, ਆਪਾਂ ਉਡਾ ਦਿਆਂਗੇ।
ਹੂੰ।
ਅੱਠ ਸੌ ਵੋਟ ਜ਼ਿਮੀਂਦਾਰਾਂ ਦੀ ਹੈ।
ਠੀਕ ਹੈ।
ਜ਼ਿਮੀਂਦਾਰ ਤਾਂ ਮੈਨੂੰ ਪਤਾ ਵੀ ਤਕਰੀਬਨ ਸੌ ਕੁ ਵੋਟ ਇੱਧਰ ਉੱਧਰ ਹੀ ਹੋ ਸਕਦੀ ਹੈ, ਤੇ ਨਹੀਂ ਸ- ਆਪਣੇ ਵੱਲ ਸੱਤ ਸੌ ਵੋਟ ਹੈ, ਠੀਕ ਹੈ?
ਅੱਛਾ।
ਹੂੰ ਹੂੰ ਹਾਂ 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 ਹਾਂ।
ਸੱਤ ਸੌ ਵੋਟ ਉਹ ਹੋ ਗਈ ਤੇ ਇੱਕ ਵਿਹੜਾ ਹੈ ਸਾਰਾ, ਉਹ ਤਾਂ ਆਪਣੇ ਹੈਗਾ ਹੀ ਹੈਗਾ।
ਮੈਨੂੰ ਤਾਂ ਉਹ ਸੰਦੀਪ ਨਹੀਂ ਲੱਗਦਾ ਜਾਂਦੇ ਹੁੰਦੇ ਪਲੀਜ਼ ਚੱਕੀ ਹਰਾ ਹਰਾ ਬੜੀ।
ਉਹ ਹ- ਓਹੋ, ਹਰਾ ਤਾਂ ਵੱਢਣਾ ਹੀ ਆ ਉਹਨਾਂ ਨੇ।
ਠੀਕ ਹੈ।
ਉਹਨਾਂ ਕੋਲੇ ਹੋਰ ਹੈ ਕੀ?
ਹਾਂ, ਉਹ ਹਰਾ ਬੜਾਈ ਬੜਾਈ ਜਾਂਦੇ, ਹਰਾ ਬੜਾਈ ਜਾਂਦੇ ਆ।
ਹਰਾ ਹਰਾ ਢੋਣਗੇ ਜਾਂ ਤੂੜੀ ਢੋਣਗੇ, ਹੋਰ ਕੀ ਵਢਾਈ ਜਾਣ ਦੇ ਉਹਨਾਂ ਨੂੰ ਹਰਾ।
ਹਾਂ, ਪੈਸਾ ਹੈ ਨੀ ਗਾ, ਹਰਾ ਬੜਾਈ ਹਰੇ ਤੇ ਜੋ ਹੈ
ਪੈਸਾ ਉਹਦੇ ਕੋਲ ਪੈਸੇ ਕਿੱਥੇ ਆ ਲਾਉਣ ਨੂੰ? ਤੇਰੇ ਤੁਹਾਡੇ ਕੋਲ ਤਾਂ ਹੁਣ ਪੈਸੇ ਹੈ, ਠੀਕ ਹੈ?
ਹੂੰ।
ਵੀਹ ਲੱਖ ਰੁਪਇਆ ਤਾਂ ਇਦੋਂ ਪਹਿਲਾਂ ਦੇਖ ਮੇਰੇ ਹੱਥ ਵਿੱਚ ਦੀ ਟੱਪ ਗਿਆ,
ਆਪਣਾ।
ਹਾਂ।
ਵੰਡ ਤਾ ਮੈਂ ਸਾਰਿਆਂ ਨੂੰ।
ਹੂੰ।
ਉਹ ਠੀਕ ਹੈ, ਉਹਨਾਂ ਨੂੰ ਜਾਣਾ ਪੈਂਦਾ ਹੈ। ਉਹ ਸਾਰਾ ਹਿਸਾਬ ਹੈ,
ਅਖਬਾਰ।
ਹਾਂ, ਲਾਸਟ 'ਚ ਹਿਸਾਬ ਕਰਾਂਗੇ ਆਪਾਂ ਬ- ਬਾਅਦ ਦੇ ਵਿੱਚ, ਮੈਨੂੰ ਪਤਾ।
ਮੈਨੂੰ ਪਤਾ ਅੱਜ ਜਿਹੜਾ ਪ-
ਹਾਂ ਹਾਂ
ਹੂੰ ਹੂੰ ਹੂੰ।
ਉਹ ਮੇਰੀ ਗੱਲ ਤਾਂ ਸੁਣ ਲਾ, ਚਾਰ ਸੌ ਵੋਟ ਹੈ
ਹੂੰ
ਅੱਛਾ।
ਕਿਹੜੇ ਵਾਲੇ ਆ?
ਹਾਂ, ਠੀਕ।
ਚਾਰ ਸੌ ਵੋਟ ਹੈ, ਚਾਰ ਸੌ ਵੋਟ ਹੈ, ਉਹ ਸਾਰੀ ਦੀ ਮੈਂ ਮੁੱਲ ਲੈ ਲਈ।
ਵਧੀਆ, ਬਸ ਆਪਾਂ ਤਾਂ ਪੈਸੇ ਆਪਾਂ ਤੈਨੂੰ ਮੈਂ ਦੱਸਿਆ ਤਾਂ ਹੈਗਾ।
ਠੀਕ ਹੈ, ਇੱਕ ਘਰ ਆ ਕੇ ਰਮਦਾਸੀਆਂ ਦੇ, ਢਾਈ ਸੌ ਵੋਟ ਉਹਨਾਂ ਦੀ ਹੈ।
ਠੀਕ ਹੈ। ਉਹ ਵੀ ਇੱਧਰ ਹੀ ਹੈ।
ਉਹ ਆਪਣੀ ਸਾਰੀ ਇੱਧਰ ਹੈ। ਪੈਸੇ ਨੂੰ ਕੌਣ ਛੱਡੇ?
ਹਾਂ, ਇਹ ਤਾਂ ਹੈਗਾ ਹੈ।
ਪੈਸਾ ਜਦੋਂ ਪੈਸਾ ਦਿਖਾ ਦਿੰਦੇ ਨਾ, ਆ ਲੀਲੀ ਕੰਨੀ ਵਾਲੇ ਚੱਕਦੇ ਸਾਰਾ ਕੁਝ ਵੀ ਸਾਰੇ ਭਮਾ ਲਏ ਮੈਂ।
ਹਾਂ, ਠੀਕ ਹੈ, ਠੀਕ ਹੈ, ਬਸ ਪਾਉਂਗੇ ਸਾਰੇ।
ਤੂੰ ਤਾਂ ਸੱਤ ਨੂੰ ਕਹਿੰਦੀ ਸੀ, ਮੈਂ ਦਸ ਨੂੰ ਗੇੜਾ ਦੇਤਾ।
ਹਾਂ,
ਮੈਂ ਆਖਿਆ ਵੀ ਦਸ ਹਜ਼ਾਰ ਨੂੰ ਵੋਟ।
ਬਸ ਬਸ ਆਪਾਂ ਜਿੱਤਣ ਨਹੀਂ ਦੇਣਾ, ਬਸ ਆਹ ਗੱਲ ਮੁੱਕੀ।
ਮੈਂ ਆਖਿਆ ਤੁਸੀਂ ਤਾਂ ਜਿੱਤੇ ਪਏ ਹੋ, ਉਹਨਾਂ ਨੂੰ ਤਾਂ ਮੈਨੂੰ ਲੱਗਦੀ ਆ ਸਾਰੀ ਵੋਟ।
ਹਾਂ, ਬਸ ਠੀਕ। ਫਿਰਦੇ ਹੁੰਦੇ ਆ ਗਾਈਆਂ 'ਚ ਫਿਰਦੇ ਹੁੰਦੇ ਆ ਬੁੜੀਆਂ।
ਐ ਤਾਂ ਹੁਣ ਫਿਰਨਾ ਹੀ ਆ ਗਲੀਆਂ 'ਚ, ਵੋਟ ਮੰਗਣ ਤਾਂ ਜਾਂਦੇ ਨਾ।
ਹਾਂ, ਵਾਧੂ ਫਿਰਦੇ ਆ ਤੇ ਆਪਾਂ ਕਿਸੇ ਦੇ ਘਰੇ ਨਹੀਂ ਗਏ।
ਤੁਹਾਨੂੰ ਲੋੜ ਹੀ ਨਹੀਂ ਜਾਣ ਦੀ, ਜਦੋਂ ਮੈਂ ਬੈਠਾ ਮੈਂ ਆਪੇ ਵੰਡੀ ਜਾਂਦਾ ਅੰਦਰ ਖਾਤੇ ਸਾਰਿਆਂ ਨੂੰ।
ਆਪਾਂ ਨੂੰ ਲੋੜ ਹੀ ਨਹੀਂ। ਹਾਂ
ਕੋਲ ਹੈਗੇ ਕੁਛ ਕੇ ਹੋਰ ਲਿਆਉਣੇ ਪੈਣਗੇ ਪੈਸੇ?
ਪੈਸੇ ਤਾਂ ਬਾਈ ਮੇਰੀ ਗੱਲ ਸੁਣ, ਤੁਸੀਂ ਦੋ ਚਾਰ ਕਿੱਲੇ ਚੱਕਦੇ ਹੁਣ।
ਵੀਹ ਲੱਖ ਰੁਪਏ ਤਾਂ ਪਹਿਲਾਂ ਲਾਤਾ।
ਹਾਂ,
ਵੀਹ ਲੱਖ ਤਾਂ ਲਾਤਾ, ਰੁਪਿਆ ਕਰੋੜ ਲੱਗੂਗਾ।
ਹੂੰ।
ਕਿੱਥੇ ਫਿਰਦਾ ਹੈਂ?
ਆ ਇੰਨਾ ਤਾਂ ਨਹੀਂ ਲੱਗਦਾ ਭੋਲਿਆ, ਪੰਜਾਹ ਕੁ ਲੱਖ ਨਾ ਸਰਪੰਚੀ ਬਣੂਗੀ।
ਆਹ ਗੱਲਾਂ ਮਾਰਦੀ ਆ ਤਾਈ,
ਪੰਜਾਹ ਲੱਖ ਤਾਂ ਘੱਟੋ ਘੱਟ ਪੰਜਾਹ ਤਾਂ ਫਿਰ ਹੋਰ ਲੱਗੂ ਬੇਬੇ।
ਕੋਈ ਨੀ ਕੋਈ ਨੀ, ਆਪਾਂ ਉਹ ਕਰ ਲਾਂਗੇ, ਲਾਂਗੇ ਤਾਂ ਹੈਗੇ ਤੇ
ਹਜੇ ਵੋਟਾਂ 'ਚ ਟਾਈਮ ਵੀ ਪਿਆ ਹੈ।
ਹੂੰ।
ਆਪਾਂ ਸਰਪੰਚੀ ਸਾਰਾ ਆਪਾਂ ਕੀ ਕਰਨਾ, ਕੁਛ ਨਹੀਂ ਕਰਨਾ, ਜਿਵੇਂ ਛੁਡਾ ਲਾਂਗੇ, ਗਹਿਣੇ ਕਰ ਦਿਆਂਗੇ।
ਤੁਸੀਂ ਹੋਰੂ ਕਰੋ ਜੇ ਪੈਸੇ ਹੁਣ ਹੈ ਨਹੀਂ।
ਗਹਿਣੇ
ਪੈਸੇ ਐਂ ਤਾਂ ਹੈਗੇ ਆ ਪਰ ਸਰਨਾ ਨਹੀਂ।
ਸਰਨਾ ਨਹੀਂ ਨਾ।
ਨਾ।
ਹਾਂ ਹਾਂ
ਮੈਂ ਤੁਹਾਡੀ ਬਾਣੀਆਂ ਨਾਲ ਗੱਲ ਕਰਾਵਾਂ?
ਠੀਕ ਹੈ, ਕਰਾ ਦੇ।
ਹੋਰ ਤਾਂ ਮੈਨੂੰ ਪਤਾ ਆਪਣੇ ਪਿੰਡ 'ਚ ਕੋਈ ਜ਼ਮੀਨ ਲੈਣ ਵਾਲਾ ਤਾਂ ਹੈ ਹੀ ਨਹੀਂ।
ਐਵੇਂ ਭਾਲਣਗੇ ਨਹੀਂ, ਤਿੰਨ
ਹਾਂ, ਗਹਿਣੇ ਕਰ।
ਗਹਿਣੇ
ਕਿੱਲਿਆਂ ਨਾਲ ਕੁਛ ਨਹੀਂ ਬਣਦਾ, ਨਾਲੇ ਦਸ ਕਿੱਲੋ ਜਾਊਗੀ।
ਹੁਣ ਹੁਣ ਪੰਦਰਾਂ ਲੱਖ ਦਾ ਰੇਟ ਹੈ ਤੁਹਾਡੇ ਬਾਣਾ ਦਾ, ਪੰਦਰਾਂ ਲੱਖ ਦਾ ਵੱਧ।
ਚੱਲ ਕੋਈ ਗੱਲ ਨਹੀਂ, ਆਪਾਂ ਜਿੱਤਣੇ ਚਾਹੀਦੇ ਕੱਲ ਹੋ ਕੇ।
ਹਾਂ, ਉਹ ਜੇ ਤਾਂ ਹੁਣ ਤੂੰ ਪਿੰਡ 'ਚ ਦੇਂਗੀ ਫਿਰ ਤਾਂ ਰੁਪਈਏ ਦੇਣਗੇ ਘੱਟ।
ਹੂੰ ਹੂੰ ਬਾਣੀਆਂ ਚ ਬਾਣੀਆਂ ਚ ਗੱਲ ਕਰ ਲੈ।
ਬਾਣੀਏ ਦਾ ਮੇਰੀ ਜਮਾ ਗੁੱਡ ਬੰਦਾ ਹੈ, ਫੁੱਲ ਪੈਸੇ ਵਾਲਾ, ਚਾਰ ਤਾਂ ਉਹਦੇ ਸੈਲਰ ਨੂੰ, ਪੰਜ ਫੈਕਟਰੀਆਂ।
ਠੀਕ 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 ਹੈ, ਬਸ ਫਿਰ ਬਾਹਰ ਦੀ ਬਾਹਰ ਗੱਲ ਕਰ ਲਓ ਤੇ ਪਿੰਡ 'ਚ ਨਾ ਲੱਗੇ ਪਤਾ ਹੁਣ।
ਬਸ ਠੀਕ ਹੈ, ਮੈਂ ਆਪੇ ਗੱਲ ਕਰ ਲੂੰਗਾ। ਜੱਸੇ ਨੂੰ ਮੇਰੇ ਨਾਲ ਤੋਰਦੀ ਤੇ ਤੂੰ ਮੇਰੇ ਨਾਲ ਚੱਲ ਬੜੀ।
ਹਾਂ ਹਾਂ, ਇਹ ਕਰ ਲਈ ਪੁੱਤ, ਤੂੰ ਵਗ ਜਾ।
ਜ਼ਮੀਨ ਜ਼ਮੀਨ ਕਿਹਦੇ ਨਾਲ?
ਹਾਂ,
ਤੇਰੇ ਨਾਲ?
ਜ਼ਮੀਨ ਦਾ ਮੇਰੇ ਨਾਲ ਵੀ, ਇਹਦੇ ਨਾਲ ਵੀ, ਕਿਸੇ ਦੀ ਹੋਈ, ਹੁਣ ਆਪਾਂ ਹਾਰਨਾ ਨਹੀਂ।
ਬਸ ਤੇਰੇ ਵਾਲੀ ਤੂੰ ਸਿਆਣੀ ਬੜੀ ਹੈ ਤੇ ਤੂੰ ਵਗ ਚੱਲੀ, ਬਾਣੀਆਂ ਦੇ ਗੁੱਠਾ ਲਾਇਆ ਈ ਤੇ ਤੈਨੂੰ ਮੈਂ ਦਸ ਕਿੱਲਿਆਂ ਦੇ ਪੈਸੇ ਦਵਾ ਦਿਆਂ,
ਚੱਲ ਮੇਰੇ ਮੈਂ ਵਗ ਜਾ, ਬਸ ਹਾਂ ਹੀ ਕਰਨਾ।
ਇਹਨੂੰ ਲੈ ਜੀ, ਮੈਂ ਜਿਹੜਾ ਕਾਗਜ਼ ਪੇਪਰ ਆ ਉਹ
ਦਸ ਕਿੱਲਿਆਂ ਦੇ ਚੱਕ ਦੇ।
ਹਾਂ, ਤੂੰ ਘਰੇ ਕੰਮ ਕਰੀ, ਕੋਈ ਮਾੜੇ ਮੋਟੇ ਭੋਲੇ ਵਰਗੇ ਆ ਜਾਂਦੇ ਆ ਤੀਵੀਆਂ।
ਪੂਰਾ ਕਰਕੇ ਚੋਣ ਨਿਸ਼ਾਨ ਮਿਲਣਾ ਹਜੇ।
ਕੋਈ ਗੱਲ ਨਹੀਂ, ਤੂੰ ਉਦੋਂ ਨੂੰ ਉਹ ਕੱਲੇ ਫੋਕੇ ਭੜਕੜੇ ਵਾਲੇ ਉਹਨਾਂ ਕੋਲੇ ਦੁੱਕੀ
ਹਾਂ, ਉਹ ਲੈ ਕੇ ਆਉਣਾ ਕਾਗਜ਼ ਪੇਪਰ ਤੇ।
ਕੁਛ ਨਹੀਂ ਹੈਗਾ, ਵੇਖਿਆ ਹੈਗਾ ਕੁਛ ਨਹੀਂ
ਨਹੀਂ ਲਾਉਣ ਨੂੰ, ਤੁਹਾਨੂੰ ਪਤਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈਗਾ।
ਹੀ ਹੈ।
ਹਾਂ,
ਬਸ ਫਿਰ ਜਦੋਂ ਮੈਂ ਬੈਠਾ ਪਾ ਦਾਂਗੇ ਪੜਾਕੇ।
ਹੂੰ ਤੇ ਫਿਰ ਉਹ ਮੈਂ ਤਾਂ ਜਾਣਾ ਨਹੀਂ ਕਿਸੇ ਦੇ ਘਰੇ, ਤੇ ਭੌਰੇ ਨੂੰ ਲਿਆ ਆਪਣੇ ਕੋਲੇ, ਇੱਥੇ ਗੱਲ ਕਰਾ ਦੇ ਲਿਆ ਕੇ ਮੜੀ ਜੀ।
ਤੂੰ ਕਿਸੇ ਦੇ ਇੱਕ ਤਾਂ ਹਰੇ ਹੁਰੇ ਤੋਂ ਤੂੰ ਟੋਕਿਆ ਨਾ, ਕਿ ਦੋ ਕਿੱਲੇ ਵੱਢੇ ਜਾਣਗੇ ਫਿਰ ਕੀ ਫਾਹਾ ਆਉਂਦਾ ਹੈਗਾ?
ਨਾ ਆਪਾਂ ਕਿਸੇ ਪਾਸੇ ਨਹੀਂ ਜਾਣ ਦੇਣਾ, ਆਪਣੇ ਕੋਲ ਇੱਕ ਰੁਪਈਆ ਆ, ਬਸ ਰੁਪਈਏ ਤੇ ਗੱਲ ਮੁਕਾਓ।
ਇਹ ਤਾਂ ਉਹ ਬੇਬੇ ਤਾਂ ਕਹਿੰਦੀ ਇਕੱਲੇ ਰੁਪਈਏ ਦੇਈ ਚਲੋ, ਬਸ
ਉਹ ਕੁਛ ਨਹੀਂ ਹੁੰਦਾ। ਉਹ ਜੱਸਾ ਯਾਰ ਤੂੰ
ਹਾਂ
ਰੁਪਈਏ ਦੇਈ ਚਲੋ, ਆਪਾਂ ਕਹਿੰਦੇ ਇਕੱਲੇ ਰੁਪਈਆ ਨਾਲ ਸਰਪੰਚੀ ਜਿੱਤਣੀ ਹੈ, ਐਂ ਕਹਿੰਦੀ।
ਹਾਂ, ਕਿਸੇ ਨੂੰ ਹਾਂ ਆਹ ਅੱਜ
ਐ ਥੋੜੀ ਲੋਟਾਂ ਦਾ ਹੁੰਦਾ ਯਾਰ। ਤੂੰ
ਹਾਂ,
ਆਈਆਂ ਸੀਗੀਆਂ।
ਜੱਸਿਆ ਕਾਮਲਾ, ਤੂੰ ਤੂੰ ਪਿੰਡ 'ਚ ਨਹੀਂ ਗਿਆ।
ਅਮ, ਮੈਂ ਕਹਿਣਾ ਵੀ ਨਰਮਾਈ ਵੀ ਕੰਮ ਆਉਂਦੀ ਹੁੰਦੀ ਹੈ ਕਦੇ, ਇਕੱਲੇ ਪੈਸੇ ਨਾਲ ਨਹੀਂ
ਹਾਂ, ਤੂੰ
ਵੇ ਨਰਮ ਬੰਦਿਆਂ ਨੂੰ
ਜਿੱਤੀ ਹੁੰਦੀ ਵੀਰੇ।
ਕੇਰਾ ਵੋਟਾਂ, ਉਹ
ਨਹੀਂ ਪੈਂਦੀਆਂ ਵੋਟਾਂ।
ਚਲੋ
ਤਾਈ ਗੱਲ ਤਾਂ ਸੁਣ ਲਾ, ਵੋਟਾਂ ਤੱਕ ਕੇਰਾ ਤੂੰ ਮਾੜੀ ਜੀ ਨਰਮ ਰਹਿ, ਹਰਖਿਆ ਨਾ ਕਰ।
ਹਾਂ ਹਾਂ ਨਹੀਂ ਜੇ ਹਰਖ ਨੂੰ ਫੇਰ ਹੀ ਲੋਟ ਆਉਣਗੀਆਂ, ਹਰਖੇ ਤੋਂ ਲੋਟ ਆਉਣਗੀਆਂ।
ਚੱਲ ਤੂੰ ਉਹਨਾਂ ਨਾਲ ਗੱਲ ਕਰ ਬਾਣੀਆਂ ਨਾਲ, ਕੀ ਕਹਿੰਦੇ ਆ,
ਮੈਂ ਬਾਣੀਆਂ ਨਾਲ ਗੱਲ ਕਰਾਉਣਾ,
ਚੱਲ ਤੂੰ
ਆਪਾਂ ਫਿਰ ਬਾਅਦ ਚ
ਮੈਂ ਚੱਲਦਾ
ਬਾਣੀਆਂ ਨਾਲ ਗੱਲ
ਕਰਾਂਗੇ ਤਾਂ ਕਰਦੀ।
ਫਿਰ, ਚੰਗਾ।
ਹਾਂ ਚੱਲ
ਹਾਂ, ਤੇ ਤੜਕੇ ਐ ਕਰੀ ਤਾਈ, ਤੂੰ ਮੁੰਡੇ ਨੂੰ ਮੇਰੇ ਨਾਲ ਭੇਜ ਦੀ, ਗੱਡੀ ਲੈ ਆਊਗਾ, ਜੇ ਮੋਟਰਸਾਈਕਲ ਹੈਗਾ ਪਾਲੇ ਮਾਰਾਂਗੇ।
ਹਾਂ ਹਾਂ ਠੀਕ ਹੈ।
ਗੱਡੀ ਤੇ ਚੱਲਾਂਗੇ, ਗੱਡੀ ਤੇ ਚੱਲਾਂਗੇ।
ਮੋਟਰਸਾਈਕਲ ਕਿਉਂ, ਗੱਡੀ ਖੜੀ ਹੈ ਆਪਣੇ ਕੋਲੇ।
ਬਸ ਫਿਰ ਗੱਡੀ ਲੈ ਆਈ ਤੂੰ, ਤੇ ਆਪਾਂ ਤੜਕੇ ਬਾਣੀਆਂ ਕੋਲੇ ਚੱਲਾਂਗੇ।
ਹਾਂ, ਤੇ ਉਹ ਚਾਹ ਚੂ ਪੀਣੀ ਹੈ?
ਤੈਨੂੰ ਰੁਪਈਆ ਕੱਟ ਤੋਂ
ਕਿਸੇ ਕੋਲੇ ਨਾ ਗੱਲ ਕਰੀ ਬਾਹਰ।
ਚਲੋ।
ਚਾਹ ਤਾਂ ਫਿਰ ਕਿਸੇ ਕੋਲੇ ਨਹੀਂ ਗੱਲ ਕਰਦਾ ਮੈਂ।
ਹਾਂ
ਤੂੰ ਤਾਈ ਤੂੰ
ਹਾਂ, ਚੁੱਪ ਜੇ ਕਰਕੇ ਬਸ ਇਹ ਕੰਮ ਆਪਣਾ ਹੋ ਜੇ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਚੰਗਾ, ਠੀਕ ਹੈ,
ਬਸ ਠੀਕ ਹੈ, ਤੇ ਮੈਂ ਚੱਲਦਾ, ਚੰਗਾ। ਆਹੋ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ? ਤੇ ਵੋਟਾਂ ਬਾਰੇ ਆਏ ਸੀ ਤੇ ਵੋਟਾਂ ਦੀ।
ਆਓ ਭਾਈ। ਹਾਂਜੀ, ਵੋਟਾਂ ਜ਼ਰੂਰ ਪਾਵਾਂਗੇ ਤੁਹਾਨੂੰ।
ਠੀਕ ਹੈ ਜੀ,
ਠੀਕ ਹੈ, ਤੁਹਾਡੇ ਵਧੀਆ ਪ੍ਰੋਗਰਾਮ ਹੈ।
ਸਾਨੂੰ ਯਕੀਨ ਆ ਤੁਹਾਡੇ ਤੇ ਜੀ, ਤੁਹਾਡੀ ਜ਼ਬਾਨ ਬਸ ਬਸ ਹੈਗੀ ਹੈ ਜਿਹੜੀ।
ਬਾਕੀ ਕੋਈ ਨਹੀਂ, ਚੰਗੇ ਬੰਦੇ ਨੂੰ ਵੋਟ ਪੈਂਦੇ ਹੀ ਪੈਂਦੇ ਆ, ਕੋਈ ਗੱਲ ਨਹੀਂ।
ਧੰਨਵਾਦ ਜੀ, ਧੰਨਵਾਦ,
ਧੰਨਵਾਦ। ਹਾਂ, ਫਿਕਰ ਨਾ ਕਰਿਓ।
ਧੰਨਵਾਦ ਜੀ। ਬਾਕੀ ਤੁਹਾਡਾ ਹੱਕ ਨਹੀਂ ਰੱਖਦੇ ਜੀ ਆਪਾਂ।
ਤੇ ਨਹੀਂ ਨਹੀਂ ਜੀ, ਨਹੀਂ, ਕੋਈ ਨਹੀਂ, ਤੁਸੀਂ ਵਹਿਮ ਨਾ ਕਰੋ, ਅਸੀਂ ਤਾਂ ਵੋਟ ਪਾਉਣੇ ਹੀ ਪਾਉਣੇ।
ਹਾਂਜੀ, ਧੰਨ ਧੰਨਵਾਦ ਜੀ। ਸਾਨੂੰ ਕੋਈ ਇਤਰਾਜ਼ ਨਹੀਂ, ਜਿੱਧਰ ਮਰਜ਼ੀ ਤੇ ਜਾਣਾ ਆਉਣਾ ਹੈਗਾ, ਪਰ ਵੋਟਾਂ ਧਿਆਨ ਰੱਖਿਓ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਧੰਨਵਾਦ।
ਠੀਕ ਹੈ ਜੀ, ਚਲੋ ਜੀ।
ਉਹ ਕਿਵੇਂ ਜੱਸਿਆ?
ਠੀਕ ਆ ਬਾਈ, ਠੀਕ ਆ। ਹੋਰ ਕੀ ਹਾਲ ਆ?
ਠੀਕ ਹੈ। ਸਤਿ ਸ੍ਰੀ ਅਕਾਲ ਤਾਈ।
ਹੋਰ ਬੋਲੀ ਵਧੀਆ ਚੱਲੀ ਜਾਂਦਾ ਤੇ ਬੰਦੇ ਨਹੀਂ ਆਏ ਆਪਣੇ ਤੇ
ਹਾਂ ਵਧੀਆ ਵਧੀਆ। ਬੰਦੇ ਆਉਂਦੇ ਆ ਮਗਰ ਆਪਣੇ, ਮੈਂ ਸੱਦੇ। ਹਾਂ
ਕੀ
ਆ ਗੇਟ ਜਾ।
ਸੱਦੇ, ਵਧੀਆ ਮਾਹੌਲ ਆ।
ਮਾਹੌਲ ਵਧੀਆ ਹੈ?
ਪੈਸੇ ਧੇਲੇ ਦੀ ਗੱਲ ਨਾ ਕਰੀ, ਆਹੋ।
ਅੱਛਾ।
ਤੇ ਪੈਸੇ ਧੇਲੇ ਦਾ ਤਾਂ ਹਿਸਾਬ ਕਿਤਾਬ ਫਿਰ ਆਪਾਂ।
ਓਏ
ਉਹ ਕੋਈ ਨਹੀਂ, ਇਹਨੇ ਕਰ ਰੱਖਣੀ ਹੈ ਗੱਲ ਗੁਪਤ
ਮੈਂ ਸਾਰੀ ਗੱਲਬਾਤ ਮੈਂ
ਚੱਲ
ਬੇਬੇ।
ਸਾਰੀ ਗੱਲਬਾਤ ਕਰ ਰੱਖੀ ਐ।
ਠੀਕ, ਤੇਰੇ ਸਿਰ ਤੇ ਸਿੱਟਤਾ ਫਿਰ, ਚੱਲ
ਹੂੰ।
ਬਸ ਤੂੰ ਤੂੰ ਤਾਈ ਕਿਸੇ ਨੂੰ ਐ ਨਾ ਆਖੀ ਵੀ ਤੈਨੂੰ ਪੈਸੇ ਦਿੱਤੇ ਕਿ ਨਾ ਕਿੰਨੇ ਦਿੱਤੇ ਆ।
ਜਿਵੇਂ ਕਰਨਾ ਕਰ। ਆ ਮੰਜਾ ਜਿਹਾ ਲੋਟ ਕਰਦੇ, ਬੋਲ ਮਾਰੀ ਜਾਂਦੇ ਆਪਣੇ, ਕੋਈ ਆ ਗਿਆ।
ਕੋਈ ਨਹੀਂ, ਆਉਂਦੇ ਆਉਂਦੇ ਆ।
ਆਉਂਦੇ ਆਉਂਦੇ ਆ, ਬਸ ਤੂੰ ਬੋਲੀ ਨਾ, ਖੋਲ ਨਾ।
ਨਾ ਮੈਂ ਕੁਛ ਬੋਲਿਆ ਹਨਾ।
ਹੂੰ।
ਸਰਪੰਚੀ ਚ ਕੀ ਕੁਛ ਕਰਨਾ ਪੈਂਦਾ।
ਹਾਂ, ਉਹ ਸਾਰਾ ਕੁਝ ਹੀ ਕਰਨਾ ਪੈਂਦਾ, ਤੂੰ ਬੋਲੀ ਨਾ ਕੁਛ ਨਾ ਬੋਲੀ।
ਮੈਂ ਕਿਸ ਨੂੰ ਖੜਨ ਨਹੀਂ ਦਿੱਤਾ ਸੀ ਤੇ ਅੱਜ ਸਾਰੇ ਬਰਾਬਰ ਬੈਠਣਗੇ।
ਉਹ ਬੈਠ, ਸਾਰਾ ਕੁਝ ਕਰਨਾ ਪੈਂਦਾ ਹੈ। ਤੂੰ ਘਬਰਾ ਨਾ, ਬੋਲੀ ਨਾ।
ਚਲੋ ਫਿਰ ਖੋਲੋ ਗੇਟ, ਆ ਜਾਣਗੇ।
ਆ ਜਾਓ ਬਈ। ਉਹ ਹੋਰ ਵੀ ਕਰਨਾ ਆਪਸਿਆ।
ਸਤਿ ਸ਼੍ਰੀ ਅਕਾਲ ਬਾਈ।
ਸਤਿ
ਠੀਕ ਹੈ ਭਾਈ, ਤੂੰ
ਸਤਿ
ਸ੍ਰੀ ਅਕਾਲ, ਸਤਿ ਸ੍ਰੀ
ਦੱਸ ਦੱਸ।
ਸ਼੍ਰੀ ਅਕਾਲ ਬਾਈ।
ਅਕਾਲ, ਸਤਿ ਸ੍ਰੀ ਅਕਾਲ,
ਬਹਿ ਜਾ, ਬਹਿ ਜਾ, ਬਹਿ ਜਾ, ਬਹਿ
ਹੋਰ
ਸਤਿ ਸ੍ਰੀ ਅਕਾਲ।
ਜਾ।
ਮਾਤਾ ਠੀਕ ਠਾਕ ਹੈ?
ਹੋਰ ਠੀਕ ਆ ਸਾਰੇ?
ਹਾਂ,
ਹਾਂ ਬੇਬੇ ਵਧੀਆ ਜੀ।
ਜਵਾਕ ਜੱਲੇ ਸਾਰੇ ਠੀਕ ਆ?
ਸਭ ਠੀਕ ਹੈ ਭਾਈ, ਸਭ ਠੀਕ ਹੈ ਭਾਈ,
ਹਾਂਜੀ ਬੇਬੇ ਜੀ, ਵਧੀਆ ਜੀ।
ਤੇ ਫਿਰ ਆਪਣੇ ਕੰਨੀ ਫਿਰ ਕਿਵੇਂ ਚੱਲੀ ਜਾਂਦਾ?
ਠੀਕ ਚੱਲ ਰਿਹਾ ਭਾਈ।
ਬਸ ਜੀ ਠੀਕ ਚੱਲੀ ਜਾਂਦਾ।
ਇੱਧਰ ਹੀ ਰਹਿਣਾ ਕਿਤੇ ਦੇਖੇ ਸੰਦੀਪ ਭਵਾ ਜੇ ਤੁਹਾਨੂੰ।
ਨਾ ਨਾ, ਨਹੀਂ ਭਾਈ,
ਤੂੰ ਬੇਫਿਕਰ ਰਹਿ ਤਾਈ, ਇਹ ਬੰਦੇ ਆਪਣੇ ਬ- ਤੋਂ ਪਾਸੇ ਜਾਣਗੇ ਇਹ?
ਚਿੰਤਾ ਨਾ ਕਰੋ,
ਬੱਸ ਜਾਣਾ ਚਾਹੀਦਾ ਵੀ ਨਹੀਂ ਫਿਰ।
ਬਸ ਫਿਰ ਤੂੰ ਕਿਉਂ ਫਿਕਰ ਕਰਦੀ ਐ?
ਚਿੰਤਾ ਨਾ ਕਰੋ ਤੁਸੀਂ, ਜਿੱਤਾ ਤੁਹਾਡੀ।
ਤੇ ਫਿਰ ਇੱਧਰ ਹੀ ਤੁਸੀਂ ਮਾੜਾ ਮੋਟਾ ਨਾ ਤਾਂ ਬੜਕ ਦੇਣੀ ਆ ਤੇ ਪੈਸੇ ਪੂਸੇ ਦੀ ਲੋੜ ਹੋਈ ਤਾਂ ਆਪਾਂ ਨਹੀਂ ਦੇਖਦਾ।
ਹਾਂ ਭਾਈ,
ਮੈਂ ਹੈਗਾ, ਮੈਂ ਆਪੇ ਮੈਂ ਆਪੇ ਗੱਲ ਕਰ,
ਕੋਈ ਗੱਲ ਨਹੀਂ ਭਾਈ, ਕੋਈ ਗੱਲ
ਹੂੰ।
ਤੂੰ ਬੇ- ਬੇਫਿਕਰ ਰਹਿ।
ਕੋਈ ਦਾਰੂ ਪਿਆਲਾ ਪੀਂਦੇ ਆ, ਗੱਲ ਗੱਡੀ ਲਹਾਈ ਆ ਇੱਕ
ਠੀਕ ਹੈ।
ਹਾਂ,
ਤੇ ਇੱਥੋਂ ਅੰਗਰੇਜ਼ੀ ਚਲਾਵਾਂਗੇ, ਅੰਗਰੇਜ਼ੀ।
ਬਸ ਠੀਕ ਹੈ,
ਪਰਵਾਹ ਨਾ ਮੰਨੀ ਕਿਸੇ ਦੀ।
ਟਾਈਮ ਨਹੀਂ ਆ ਜਾ ਕਰੋ, ਖਾ ਪੀ ਲਿਆ ਕਰੋ।
ਟਾਈਮ
ਨਹੀਂ,
ਹਾਂ,
ਨਾਲ ਆ ਜਾ ਕਰੋ ਓਏ।
ਨਾ ਕੋਈ ਗੱਲ ਨਹੀਂ ਭਾਈ,
ਇੱਥੇ ਆ ਜਾਓ।
ਖਾ ਲੈ ਵੋਟਾਂ ਦਾ ਤਾਂ ਆਪਣਾ ਫਿਰ ਸਵੇਰ ਦਾ ਤਾਂ ਨਹੀਂ।
ਕੋਈ ਨਹੀਂ ਭਾਈ,
ਕੋਈ ਨਹੀਂ, ਬੇਫਿਕਰ ਰਹਿ ਤਾਈ।
ਹਾਂ, ਤੇ
ਤੁਸੀਂ ਜਾਣਾ ਨਹੀਂ ਅੱਜ, ਇੱਥੇ ਹੀ ਰਹਿਣਾ। ਜੱਸਾ ਤੁਹਾਨੂੰ ਖਾ- ਖਾਣ ਪੀਣ ਦਾ ਕਰਦਾ ਹੈ।
ਕਿਸ ਕਿਸੇ ਤੋਂ ਡਰਨ ਦੀ ਲੋੜ ਨਹੀਂ, ਕਿਸੇ ਤੋਂ ਉਹ ਨਹੀਂ,
ਕੋਈ ਨਹੀਂ, ਕਿਹੜਾ ਹਰਾ ਚਾਰਾ ਤਾਂ ਲਿਆਉਣਾ ਪਊਗਾ।
ਅਸੀਂ ਤਾਂ ਬੇਬੇ ਨਾਮ ਲੈ ਰੱਖਿਆ ਸੱਚੇ ਸੌਦੇ ਵਾਲਾ, ਅਸੀਂ ਖਾਂਦੇ ਪੀਂਦੇ ਨਹੀਂ।
ਤੇ ਫਿਰ ਜਿਹੜੀ ਤੇਰੀ ਮੰਗ ਆ ਕੋਈ ਮਾੜੀ ਮੋਟੀ ਨਾ ਕੋਈ ਕਮਰੇ ਕੁਮਰੇ
ਕੁਛ ਨਹੀਂ ਹੁੰਦਾ।
ਉਹ ਕੋਈ ਨਹੀਂ, ਮੈਂ ਮੈਂ ਆਪੇ ਪੂਰੀ ਕਰ ਦੂੰਗਾ।
ਦੀ।
ਬੇਬੇ ਪਿਛਲੀ ਵਾਰ ਸਰਪੰਚ ਨਾ, ਤੈਨੂੰ ਪਤਾ ਸਾਡੇ ਖੂਹੀਆਂ ਵੀ ਆਈਆਂ ਸੀਗੀਆਂ
ਹਾਂ, ਉਹ
ਹੂੰ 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 ਠੀਕ ਹੈ।
ਤੇ ਕਮਰੇ ਵੀ ਆਏ ਸੀ, ਤੇ ਉਹ ਨਾ ਤਾਂ ਸਾਡਾ ਕਮਰਾ ਪਵਾਇਆ ਉਹਨੇ ਤੇ ਨਾ ਸਾਡੀਆਂ ਟੱਟੀਆਂ ਆਈਆਂ।
ਠੀਕ ਹੈ। ਅੱਛਾ, ਹਾਂ, ਸਾਰਾ ਕੁਛ
ਉਹ ਤੂੰ ਘਬਰਾਉਂਦਾ ਕਿਉਂ ਐ? ਤੇਰਾ ਸਾਰਾ ਕੰਮ ਕਰਾ
ਤੇ ਬਸ
ਆਊਗਾ ਸਾ
ਦਾਂਗੇ, ਤੂੰ ਬਸ ਬਸ ਓ ਬਸ ਤੂੰ ਬਸ ਇੱਕ ਮਿੰਟ ਚੁੱਪ ਕਰ, ਚੁੱਪ ਕਰ।
ਵੇ ਸਾਡੀਆਂ ਟੱਟੀਆਂ ਆ ਜਾਣ ਤੇ ਕਿਤੇ ਖਾ ਪੀ ਕੇ ਆਖ ਦੋ ਵੀ ਅਸੀਂ ਤਾਂ ਭਾਈ।
ਕੋਈ ਗੱਲ ਨਹੀਂ, ਆਪਾਂ ਤੇਰਾ ਵੀ ਪਵਾਵਾਂਗੇ, ਇਹਨਾਂ ਦਾ ਵੀ ਪਵਾਵਾਂਗੇ ਕਮਰਾ, ਇਹਨਾਂ ਦਾ ਵੀ, ਇਹਨਾਂ ਦੇ ਵੀ ਪਵਾ ਦੇ ਜਾਂਦੀ ਹੈ ਗੱਲਬਾਤ।
ਨਾ ਸਾਰਾ ਕੁਛ ਆਊਗਾ। ਲੈਟਰਿੰਗ ਕਹਿੰਦੇ ਹੁੰਦੇ ਆ। ਕੋਈ ਕੋਈ ਗੱਲ
ਚੱਲ ਕੋਈ ਫੇ- ਬੇਫਿਕਰ ਰਹੋ ਤੁਸੀਂ ਯਾਰ, ਤੁਹਾਡਾ ਕੰਮ ਕਰਾਉਣਾ ਮੈਂ ਕਰਾਉਣਾ ਹੈ।
ਨਹੀਂ ਠੀਕ ਹੈ ਭਾਈ,
ਬਸ ਤੁਹਾਨੂੰ ਕੋਈ ਚੱਕਰ ਨਹੀਂ,
ਤੁਹਾਡਾ ਕੰਮ ਹੋਊਗਾ।
ਕੋਈ
ਤੇਰਾ ਤੁਸੀਂ ਰਲ ਮਿਲ ਕੇ ਸਾਰੇ ਦੱਬ ਕੇ ਵੋਟਾਂ ਪਾਓ, ਕਿਸੇ
ਠੀਕ ਹੈ।
ਨਾ ਜੱਸਾ ਬਹਿਮ ਨਾ ਕਰ ਤੂੰ,
ਤੋਂ ਡਰਨ ਦੀ ਲੋੜ ਨਹੀਂ। ਹੂੰ।
ਲੈ ਫਿਰ
ਬਸ ਚੱਕ ਦਾਂਗੇ, ਚੱਕ ਦਾਂਗੇ ਫੱਟੇ, ਤੂੰ ਘਬਰਾਉਂਦੇ ਕਿਉਂ ਹੈ?
ਹਾਂ, ਹੁਣ ਜਦੋਂ ਪੰਗਾ ਲੈ ਹੀ ਲਿਆ, ਹੁਣ ਨਹੀਂ।
ਮੈਂ ਚਾਚਾ ਤੇਰੇ ਨਾਲ
ਠੀਕ ਹੈ, ਆਪਾਂ ਹਾਰਨੇ ਨੀ ਚਾਹੀਦੇ।
ਹਾਂ, ਹੁਣ ਆਪਾਂ ਪ- ਪੈਸੇ ਪੂਸੇ ਫੁੱਲ ਜਮਾ।
ਪਾ ਦਾਂਗੇ ਪੜਾਕੇ, ਬਸ ਤੂੰ ਚੱਕਰ ਨਾ ਮੰਨ।
ਹਾਂ, ਠੀਕ ਹੈ।
ਚਿੰਤਾ ਹੀ
ਆਓ ਚੱਲ ਗਏ।
ਚੱਲ ਗਿਆ ਮਾਛੀ।
ਨਾ ਕਰ ਤੂੰ।
ਹਾਂ,
ਹਾਂ ਹਾਂ ਹਾਂ, ਆਜੋ ਆਜੋ, ਚਲੋ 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 ਚਲੋ।
ਚਲੋ ਭਾਈ ਚਲੋ,
ਚੰਗਾ ਅੰਬਾ, ਸਤਿ ਸ੍ਰੀ ਅਕਾਲ।
ਟਾਈਮ ਨਹੀਂ, ਖਾ ਪੀ ਲਿਆ ਕਰੋ ਆ ਕੇ।
ਚੰਗਾ ਭਾਈ,
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬੇਬੇ ਨਾਮ ਧਾਰੀ, ਅਸੀਂ ਖਾਂਦੇ ਪੀਂਦੇ ਨੀ।
ਆ ਭੋਲਿਆ, ਤੂੰ ਧਿਆਨ ਰੱਖੀ ਸਾਡਾ ਵੀ।
ਹਾਂ, ਕੋਈ ਗੱਲ ਨਹੀਂ ਗੁਰਨਾਮ ਸਿਆਂ,
ਉਹ ਮੇਰੀ ਗੱਲ ਸੁਣ, ਕਦੇ ਹਰਾ ਨਹੀਂ ਦਿੱਤਾ, ਕਦੇ ਲੱਸੀ ਨਹੀਂ ਘੁੱਟਣ ਦਿੱਤੀ ਕਿਸੇ ਨੂੰ,
ਵੀ ਜਿੱਥੇ ਵੋਟ ਪਾਉਣੀ ਆ ਉੱਥੇ ਹੀ ਪਾਉਣੀ ਆ ਆਪਾਂ।
ਵੋਟ ਤਾਂ ਆਪਣੇ ਮਨ ਨੇ ਪਾਉਣੀ ਹੈ।
ਗਰੀਬਾਂ ਨੂੰ ਤੈਨੂੰ ਪਤਾ ਤਾਂ ਹੈ।
ਮੇਰੀ ਗੱਲ ਤਾਂ ਸੁਣ ਬਾਈ, ਮੈਂ ਇੱਕ ਦਿਨ ਸਟੀਆਂ
ਹਾਂ
ਉਹਨਾਂ ਨੇ ਵਿਚਾਰਿਆਂ ਨੇ ਕਿੱਲਾ ਹਰੇ ਦਾ
ਲੈਣ ਗਈ,
ਹਾਂ,
ਬੀਜ ਦਿੱਤਾ ਆਪਣੇ ਵਾਸਤੇ।
ਸਟੀਆਂ ਲੈਣ ਗਈ, ਮੈਂ ਸਟੀਆਂ ਲੈਣ ਗਈ,
ਤੇ ਹੋਰ
ਸਾਡੇ ਵਾਲੀ ਮੈਂ ਦੋ ਕਿੱਲੋ ਦੁੱਧ ਵੱਧ ਗਈ ਜਿੱਦੇ
ਮਗਰ ਪੈ ਗਈ ਮੇਰੇ।
ਬਸ ਹੁਣ
ਮੈਂ
ਤੋਂ ਵੋਟਾਂ ਸਟਾਰਟ
ਤੁਸੀਂ
ਨੀ ਇਹਨੂੰ
ਹੋਈਆਂ।
ਕਿਉਂ ਵੀ
ਵੋਟ ਹਕਾਰੀ ਦਿੱਤੀ।
ਅਹ
ਕੁਛ ਨਹੀਂ ਹੁੰਦਾ।
ਆਹੋ, ਹੁਣ ਘਰੇ ਰੜਕਦੇ ਆਪਾਂ।
ਚੱਕ ਦਿਆ ਕਰੋ, ਚੱਕ ਦਿਆ ਕਰੋ ਰੇਸ ਜਿਹੜੀ ਹੁਣ
ਆਹੋ ਬਾਪੂ,
ਹਕਾਰੀ ਜੱਟੀ ਨੇ ਲੱਸੀ ਦੀ ਘੁੱਟ ਨਹੀਂ ਦਿੱਤੀ
ਹਾਂ, ਜਿੱਤੂਗਾ ਤਾਂ
ਤੜਕੇ ਤੜਕੇ।
ਕਿਤੇ।
ਹਾਂ,
ਸੰਦੀਪ ਹੀ,
ਆਹੋ,
ਇੱਕ ਦਿਨ ਸਟੀਆਂ ਨੀ ਦਿੱਤੀਆਂ ਇਹਨੇ।
ਮੈਂ ਤੁਹਾਨੂੰ ਦੱਸਦਾ, ਤੁਸੀਂ ਜਿਹੜੀ ਢੇਰ ਤੋਂ ਉਹਨਾਂ ਲਾਉਣੀ ਹੈ ਲਾ ਦਿਓ ਬਸ।
ਹਾਂ,
ਆਹੋ,
ਹਾਂ,
ਬਸ ਚੱਕ ਦਿਓ ਫੱਟੇ।
ਚੱਕ ਦਿਓ ਫੱਟੇ ਬਸ। ਵਧਾਈਆਂ ਬਈ,
ਮੈਂ
ਵਧਾਈਆਂ ਦਿੰਦਾ ਜੀ ਸਾਰਿਆਂ ਤੁਹਾਨੂੰ।
ਵਧਾਈਆਂ ਤੁਹਾਨੂੰ।
ਵਧਾਈਆਂ ਭੈਣ ਜੀ।
ਬਹੁਤ ਵਧੀਆ ਹੋਇਆ ਜੀ, ਬਹੁਤ
ਤੁਹਾਡੀ ਜਿੱਤ ਹੈ ਜੀ, ਸਾਰੇ ਤੁਹਾਡੀ ਪਰਿਵਾਰ
ਹੋਰ
ਹੋਰ ਭਾਈ ਵਧੀਆ
ਦੀ, ਇਹ ਆਪਣੇ
ਓਏ ਅੰਦਰਲੇ
ਹੋ ਗਿਆ ਹਨਾ।
ਪਿੰਡ ਦੀ ਜਿੱਤ ਹੈ।
ਵਧੀਆ ਹੋ ਗਿਆ ਜੀ, ਵਧੀਆ ਹੋ ਗਿਆ ਜੀ।
ਅੰਦਰਲੇ ਹਰਾਉਂਦੇ ਹੁੰਦੇ ਆ, ਅੰਦਰਲੇ ਜਿੱਤੇ ਆਉਂਦੇ ਹੁੰਦੇ
ਇਹ
ਅੰਦਰਲੇ ਜਿੱਤੇ ਹੁੰਦੇ
ਆ। ਤੂੰ
ਤਾਂ ਹੈ ਜੀ।
ਆ
ਬੇਫਿਕਰ ਰਿਹਾ ਨਾ, ਮੈਂ ਤੈਨੂੰ
ਲੈ ਭਾਈ, ਹੁਣ ਤੁਹਾਨੂੰ ਵੋਟਾਂ ਪਾਈਆਂ ਸੀ, ਹੁਣ ਸਾਡੇ ਕੰਮ ਕਰ ਦਿਓ ਸਾਰੇ।
ਬਹੁਤ। ਤੇ ਹੁਣ ਦੇਖੋ ਭੈਣ ਜੀ, ਹੱਥ ਬੰਨ ਕੇ ਬੇਨਤੀ ਆ, ਹੁਣ ਆਪਦਾ
ਭੈਣੇ, ਜਿਹੜਾ ਤੇਰੇ ਨਾਲ ਵਾਅਦਾ ਕਰਿਆ ਸੀ ਉਹ ਹੁਣ
ਹਾਂ, ਹੁਣ ਭਾਈ
ਫਰਜ਼ ਨਿਭਾ ਦਿਓ,
ਜਮਾ ਜੀ
ਸਾਰੇ ਕੰਮ
ਠੀਕ ਹੈ ਵੀਰ ਜੀ?
ਜਮਾ, ਜ਼ਰੂਰ ਜ਼ਰੂਰ, ਧੰਨਵਾਦ।
ਮਹਾ ਕਾਹਨੂੰ ਪੁੱਛਦਾ ਤੂੰ?
ਹਾਂਜੀ।
ਆ ਸਹੀ, ਤੂੰ ਆ ਜਾ।
ਚਲੋ।
ਕੀ ਪਤਾ ਸੀ ਲੋਕਾਂ ਤੋਂ ਬੇਈਮਾਨਾ ਕਰਨਗੇ ਨਾ।
ਤੂੰ ਮੰਨੀ ਨਹੀਂ ਬੇਬੇ ਮੇਰੀ ਗੱਲ ਆ।
ਪੈਸਾ ਬਥੇਰਾ ਲਾਤਾ ਸੀ, ਪੈਸਾ ਤਾਂ ਵਾਧੂ ਲੱਗ ਗਿਆ ਸੀਗਾ, ਖਾ ਕੇ ਬਹਿ ਗਏ।
ਹੋਰ ਚੱਲ ਕੋਈ ਨਹੀਂ, ਬਹਿ ਜਾ ਬਹਿ ਜਾ।
ਮਾੜੀ ਗੱਲ ਆ ਲੋਕਾਂ ਦੀ, ਆਈ ਤਾਂ ਇੱਧਰ ਹੋ ਗਏ, ਵੋਟਾਂ ਉੱਧਰ ਪਾਤੀਆਂ।
ਹੂੰ ਮੈਂ ਹੁਣ ਸਾਰਾ ਕੁਝ ਲੱਗ ਲਗਾ ਗਿਆ।
ਪੁੱਤ ਮੈਨੂੰ ਕੀ ਪਤਾ ਸੀ, ਤੁਹਾਡੇ ਸਾਹਿਬ ਤੇ ਕਰੀ ਸੱਪ ਵਿੱਚ ਹੀ ਖੜੇ ਰਹਿੰਦੇ।
ਤੂੰ ਮੰਨੀ ਨਹੀਂ। ਤੈਨੂੰ ਮੈਂ ਕਿਹਾ ਸੀ ਕਿਹਾ ਸੀ ਆ ਵੀ ਨਰਮਾਈ ਵੀ ਕੰਮ ਆਉਂਦੀ ਹੈ, ਕਿਸੇ ਦੇ ਦੁੱਖ ਦੇ ਸੁੱਖ ਤੇ ਜਾਵਾਂਗੇ ਤਾਂ ਵੀ ਕੰਮ ਆਉਂਦਾ ਬੰਦਾ। ਕੱਲੇ ਪੈਸਿਆਂ ਨੂੰ ਕਹੇਗੀ ਤਾਂ ਪੈ ਹਿੰਡ ਕਰ ਲਈ ਕਿ ਕੱਲੇ ਪੈਸਿਆਂ ਨਾਲ ਸਰਪੰਚੀ ਜਿੱਤ ਲਾਂਗੇ।
ਪੁੱਤ ਪੈਸੇ ਦਾ ਪੈਸੇ ਤਾਂ ਦਿੱਤੇ ਤਾਂ ਬਥੇਰੇ, ਫਿਰ ਖਾ ਕੇ ਬਹਿ ਗਏ। ਆਪਾਂ ਨੂੰ ਕੀ ਪਤਾ ਸੀ ਬੇਡਾ ਢਿੱਡ ਚ ਖੋਟ ਹੈ।
ਕੱਲਾ ਪੈਸਾ ਕੰਮ ਨਹੀਂ ਆਉਂਦਾ, ਕੱਲਾ ਤਾਂ ਉਹ ਵੀਹ ਰੁਪਿਆਂ ਵਾਲੇ ਕੋਕਾ ਕੋਲਾ ਦੇ ਬੱਤੇ ਜਿੱਡੇ ਬੰਦੇ ਤੇ ਯਕੀਨ ਕਰ ਲਿਆ ਤੂੰ, ਐਡਾ ਕੁ ਸੀ ਉਹੋ ਹੀ ਚਾਰ ਗਿਆ ਆਪਾਂ ਨੂੰ ਤਾਂ।
ਚਾਰ ਗਿਆ ਇੱਥੇ ਬਹਿ ਜਾਂਦਾ ਸੀ, ਅੱਠ ਦਿਨ ਨਹੀਂ ਸਿਪਣ ਦਿੱਤਾ ਤੜਕੀ ਕਿਤੇ।
ਹਾਂ ਹਾਂ, ਕਦੇ ਦੇ ਦੇ ਪੈਸੇ ਦੇ ਦੇ, ਕੀ ਪਤਾ ਗਾਹਾਂ ਦਿੱਤੇ ਆ ਕਿ ਦਿੱਤੇ ਨਹੀਂ ਉਹਨੇ।
ਹਾਂ, ਉਸੇ ਨਹੀਂ ਉਸੇ ਨਹੀਂ ਖਾਦੇ ਆ, ਜੇ ਗਾਹਾਂ ਦਿੱਤੇ ਹੁੰਦੇ ਆਪਾਂ ਜਿੱਤ ਜਾਂਦੇ। ਭੋਲਿਆ ਨੇ ਕਰਿਆ ਬੇਈਮਾਨ, ਭੋਲੇ ਨੂੰ ਛੱਡਾਂਗੇ ਕਿਤੇ।
ਹਾਂ, ਪੈਸੇ ਦਿੱਤੇ ਨਹੀਂ ਉਹਨੇ। ਹਾਂ, ਹੁਣ ਉਹਨੂੰ ਹੁਣ ਉਹਦਾ ਡਾਂਗ ਨਾਲ ਹਿਸਾਬ ਲੈਣਾ ਪਊ ਸਾਰਾ ਵੀ ਕਿੰਨੇ ਰੁਪਏ ਕਿਹਨੂੰ ਦਿੱਤੇ ਐ।
ਡਾਂਗ ਦਾ ਹਿਸਾਬ ਲੈ ਅੰਦਰ ਵਾੜ ਕੇ ਨਾ ਇੱਕ ਦਿਨ ਅੱਛਾ।
ਹਾਂ, ਗੱਲ ਕਰ, ਲੋਕਾਂ ਨੇ ਪੜਦੇ ਨਾਲ ਲੈ ਲਏ, ਉਹ ਤਾਂ ਕਹਿ ਦੂ ਮੈਂ ਉਹਨੂੰ ਦੇਤੇ, ਮੈਂ ਇਹਨੂੰ ਦੇਤੇ, ਕਿਸੇ ਦੇ ਹੱਥ ਹੀ ਨਹੀਂ ਦਿੱਤੇ ਉਸਨੇ।
ਹਾਂ, ਉਹਦੀ ਗੱਲ ਗੱਲ ਨਹੀਂ ਆਪਾਂ ਨੇ ਕਿਹੜਾ, ਆਪਾਂ ਕਿਹੜਾ ਨਾਲ ਜਾਂਦੇ ਸੀ।
ਹਾਂ, ਗੱਲ ਕਰ, ਤੂੰ ਨਹੀਂ ਮੰਨੀ ਨਾ ਤਾਂ ਸਾਰੀ ਸਾਰੀ ਜ਼ਮੀਨ ਵੇਚਤੀ ਆ, ਚਾਰ ਕਿਲੜੀਆਂ ਰਹਿ ਗਈਆਂ, ਜਿਹੜਾ ਕੋਲੇ ਸੀ ਦਸ ਲੱਖ ਰੁਪਇਆ ਉਹ ਗਿਆ।
ਮੈਂ ਮੈਂ ਬਰਬਾਦ ਆ ਬਈ, ਮੈਂ ਬਰਬਾਦ ਆ ਤੇਰੇ ਉਹ ਵੀ ਲੱਗ ਬਰਬਾਦ।
ਹੰਕਾਰ ਜਿਹੜਾ ਹੰਕਾਰ ਹੈ, ਹੰਕਾਰ ਮਾਰਦਾ, ਹੰਕਾਰ ਨਹੀਂ ਕਰਨਾ ਆਪਾਂ।
ਹੁਣ ਨੀ ਪੁੱਤ ਮੈਂ ਹਕਾਰ ਕਰਦੀ ਕਿਸੇ ਨੂੰ, ਮੈਨੂੰ ਪਤਾ ਲੱਗ ਗਿਆ ਵੀ ਹਕਾਰ ਕੰਮ ਨਹੀਂ ਕਰਦਾ ਕਿਤੇ ਵੀ।
ਹਾਂ, ਹੁਣ ਤੂੰ ਸਿਆਣੀ ਸੀ, ਮੈਂ ਤਾਂ ਤੇ- ਮੈਂ ਤਾਂ ਤੇਰੀ ਮੰਨਣੀ ਪਈ।
ਤੇਰਾ ਪੁੱਤ ਤੂੰ ਸੈੱਟ ਹੋ ਜਾ, ਆਪਦਾ ਪੈਰਾਂ ਸਿਰ ਹੋ ਜਾ।
ਹਾਂ, ਤੇਰੀ ਮੈਨੂੰ ਮੰਨਣੀ ਪਈ ਗੱਲ।
ਮੈਂ ਕਿਤੇ ਨਹੀਂ ਐਡਾ ਹਕਾਰ ਦਿਖਾਉਂਦੀ ਕਿਸੇ ਨੂੰ, ਮੈਂ ਕਿਤੇ ਨਹੀਂ ਹਕਾਰ ਕਰਦੀ।
ਹਾਂ,
ਬਹੁਤ ਭੈੜੀ ਹੋ ਗਈ ਆਪਣੇ ਨਾਲ, ਸਾਰਾ ਘਰ ਲੱਗ ਗਿਆ, ਸਾਰਾ ਘਰ ਖਾ ਗਏ।
ਤੇ ਪੈ ਹਾਂ, ਸਾਰਾ ਘਰ ਲੱਗ ਗਿਆ, ਸਾਰੀ ਉਮਰ ਰਾਸ ਨਹੀਂ ਆਉਣੇ ਆਪਾਂ।
ਮੈਂ ਨਹੀਂ ਰਾਸ ਆਉਣਾ ਵੋਟਾਂ ਦਾ।
ਹਾਂ, ਨਰਮਾਈ ਕੱਲੀ ਕੰਮ ਆਉਂਦੀ ਹੈਗੀ, ਹਰ ਇੱਕ ਨੂੰ, ਕਿਸੇ ਨੂੰ ਦੁੱਧ ਪਾਣੀ ਦੇਵੇ, ਕਿਸੇ ਨੂੰ ਹਰਾ ਚਾਰਾ ਦੇਵੇ, ਕਿਸੇ ਨੂੰ ਛਟੀ ਬਾਲਣ ਤੋਂ ਨਾ ਮੋੜੇ, ਕਿਸੇ ਨੂੰ ਨਹੀਂ ਮੋੜਨਾ ਚਾਹੀਦਾ, ਫੇਰ ਬੰਦਾ ਕੰਮ ਆਉਂਦਾ।
ਹਾਂ, ਹੁਣ ਨੀ ਮੈਂ ਕਿਸੇ ਕੋਈ ਲੱਸੀ ਨੂੰ ਆਵੇ, ਕੋਈ ਦੁੱਧ ਨੂੰ ਆਵੇ, ਮੈਂ ਕਿਸੇ ਨੂੰ ਨਹੀਂ ਮੋੜਦੀ। ਮੈਨੂੰ ਤਾਂ ਐਸੀ ਪੈਸਾ ਹੈਗਾ, ਪੈਸਾ ਹੈਗਾ ਸਾਰਾ ਦਿਨ ਆਹ ਗੱਲ ਸੀ ਮੇਰੇ ਵੋਟਾਂ ਕੰਮ ਸਾਰਾ ਭੋਲੇ ਨੇ।
ਹੂੰ ਕੱਲੇ ਪੈਸਿਆਂ ਨਾਲ ਨਹੀਂ ਜਿੱਤਿਆ ਜਾ ਸਕਦਾ। ਚੱਲ ਕੀ ਕਰਿਆ ਜਾਵੇ ਹੁਣ, ਆ ਜੂਗਾ ਹੁਣ, ਕੋਈ
ਫਿਰ ਚੱਲ ਹੁਣ ਚੁੱਪ ਕਰਕੇ ਫਿਰ ਹਨਾ।
ਉਹ ਕਿਵੇਂ ਜੱਸਿਓ,
ਨਹੀਂ ਆਇਆ ਨਾ ਪਿੰਡ ਦਾ।
ਆ ਆ ਗਿਆ ਭੋਲਾ ਵੀ, ਭੋਲਾ ਵੀ ਆ ਗਿਆ।
ਹੂੰ ਹਾਂ,
ਉਹ ਕਿਵੇਂ ਆ ਤਾਈ?
ਕੀ ਹੋਣਾ ਸੀ, ਠੀਕ ਹੈ ਬਸ। ਜੇ ਉਹ ਜੋ ਕੁਛ ਕਰ ਗਿਆ ਤੂੰ ਸਾਡੇ ਨਾਲ ਬਹੁਤ ਚਲਾਕੀ ਖੇਡੀ,
ਉਹ ਮੈਂ
ਤੂੰ ਧੋਖਾ ਕਰ ਗਿਆ।
ਤੇਰੇ ਪੈਰ ਹੋ ਗਿਆ ਸਾਰਾ ਕੰਮ।
ਨਾ ਤਾਈ, ਮੈਂ ਕੀ ਧੋਖਾ ਕਰ ਗਿਆ? ਮੈਂ ਤਾਂ ਪੂਰਾ ਜ਼ੋਰ ਲਾਇਆ।
ਪੈਸੇ ਧੇਲੇ ਪੈਸੇ ਧੇਲੇ ਪਿੰਡ ਵਾਲਿਆਂ ਨੂੰ ਦਿੱਤੇ ਵੀ ਸੀ ਕਿ ਆਪ ਹੀ ਖਾ ਗਿਆ?
ਉਹ ਯਾਰ ਨਾ ਯਾਰ ਬਾਈ ਯਾਰ, ਤੁਹਾਡੇ ਨਾਲ ਮੈਂ ਧੋਖਾ ਕਿਵੇਂ ਕਰੂੰਗਾ ਭਲਾ?
ਇਸ ਨਹੀਂ ਖਾਦੇ ਆ, ਇਸ ਨੇ ਇਸ ਨੇ ਖਾਦੇ,
ਦੋਨਾਂ ਪਾਸਿਓਂ ਲੈ ਜਾਂਦੇ ਨੇਗੇ।
ਉਹ ਬਾਈ ਨਹੀਂ
ਇਸ ਨੇ ਖਾਦੇ ਆ, ਇਸ ਨੇ
ਹੈ
ਖਾਦੇ, ਨਹੀਂ ਖਾਦੇ ਯਾਰ।
ਖਾਦੇ।
ਤੂੰ ਖ- ਖਾਧੇ ਤੂੰ ਐ, ਤੂੰ ਐ ਕਿਵੇਂ ਆ ਗਿਆ ਇੱਥੇ ਹੁਣ?
ਤੁਸੀਂ ਮੇਰੀ ਗੱਲ, ਉਹ ਮੈਂ ਮੈਂ ਮੇਰੀ ਗੱਲ, ਉਹ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ ਭੈਣ ਦੇ ਲੱ- ਓਏ ਤੂੰ ਗੱਲ ਤਾਂ ਸੁਣ ਲਓ ਮੇਰੀ ਇੱਕ ਮਿੰਟ।
ਹੈ ਹਜੇ ਪੋਚੇ ਮਾਰਨਾ ਹੈ ਸਾਡੇ, ਹਜੇ ਪੋਚੇ ਮਾਰਨਾ ਹੈ ਤੂੰ ਨਾ, ਹਜੇ ਪੋਚੇ ਮਾਰਨਾ ਹੈ ਸਾਡੇ।
ਉਹ ਤੁਸੀਂ ਗੱਲ ਤਾਂ ਸੁਣ ਲਓ।
ਹੈਂ?
ਭੈਣ ਮਾਰਤੇ ਓਏ, ਓ ਮਾਰਤੇ ਓਏ, ਛਡਾ ਦੇ ਓਏ ਭੈਣ ਦੇ, ਕੋ ਛਡਾ ਦੇ ਓਏ ਭੈਣ ਦੇ, ਮਾਰਤੇ ਓਏ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਕਿਵੇਂ ਲੱਗੀ ਤੇ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਜੀ, ਤੇ ਬਾਕੀ ਦੋਸਤਾਂ ਨੂੰ ਅੱਗੇ ਅੱਗੇ ਵੀ ਸ਼ੇਅਰ ਕਰਿਓ। ਸਾਰੇ ਭਰਾਵਾਂ ਦਾ ਧੰਨਵਾਦ ਵੀਡੀਓ ਦੇਖਣ ਲਈ। ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ ਜੀ। ਧੰਨਵਾਦ।